ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਹੁਣ ਚੱਲੇ, ਦੀਵਾਲੀ ਵਧੀਆ ਲੰਘੀ, ਸੁੱਖ ਸ਼ਾਂਤੀ ਗੱਲ ਕੱਲ ਸਾਰੇ ਪਿੰਡ ਵਿੱਚ ਸਹੀ ਰਿਹਾ, ਐਦਾਂ ਦੀ ਕੋਈ ਗੱਲ ਨਹੀਂ ਹੋਈ, ਵਧੀਆ ਲੰਘੀ। ਨਹੀਂ ਕਈ ਵਾਰੀ ਬੰਬੇ ਵੱਜਦਾ ਕਿਸੇ ਬੱਚੇ ਦੇ ਜਾਊ ਹੱਥ 'ਚ, ਪਰ ਐਦਾਂ ਦਾ ਕੋਈ ਗੱਲ ਨਹੀਂ ਹੋਈ, ਦੀਵਾਲੀ ਵਧੀਆ ਰਹੀ ਸਾਰੇ ਪਿੰਡ ਦੀ, ਸੁੱਖ ਸ਼ਾਂਤੀ ਗੱਲ। ਬਾਕੀ ਅੱਜ ਧਾਨ ਵਢਾਉਣੇ ਤੇ ਕਾਲੇ ਨੂੰ ਫੋਨ ਕਰਿਆ ਤਾਂ ਉਹਨੇ ਹਲੇ ਚੱਕਿਆ ਨਹੀਂ। ਮੈਂ ਕਿਹਾ ਚੱਲ ਇਹਦੇ ਕੋਲ ਗੇੜਾ ਹੀ ਮਾਰ ਕੇ ਆਉਂਦਾ। ਕਿਹਾ ਤਾਂ ਹੈਗਾ ਤਾਂ ਉਹਨੇ ਅੱਜ ਵੀ ਚਲਾਉਂਗੇ, ਮਸ਼ੀਨ ਤਾਂ ਚੱਲਦੀ ਆ, ਵੀ ਵੱਢੂਗੇ। ਬਾਕੀ ਦੇਖਦੇ ਆ ਹੁਣ, ਪੁੱਛਦਾ ਉਹਨੂੰ ਜਾ ਕੇ ਵੀ ਕਿੱਧਰ ਵੜਦਾ ਏ, ਕਿਆ ਹੈ ਕਿਆ ਨਹੀਂ, ਗੇੜਾ ਮਾਰ ਕੇ ਆਉਂਦੇ ਉਹਦੇ ਕੋਲ। ਦੂਏ ਕਾਲੇ ਨੇ ਚੱਕਿਆ ਤਾਂ ਜਿਹੜਾ ਉਹਦੇ ਨਾਲ ਆ, ਉਹ ਕਹਿੰਦਾ ਵੀ ਇੱਧਰ ਵੜਦੇ ਆ ਸਾਹਿਬਜੋਤ ਤੇ। ਬਾਕੀ ਹੁਣ ਜਾ ਕੇ ਪੁੱਛਦੇ ਆ ਵੀ ਇੱਧਰ ਆਉਣਾ ਤਾਂ ਕਹਿੰਦਾ ਵੱਢਣ ਕਿਸੇ ਦੇ, ਵੀ ਤੇਰਾ ਜਾਂਦੇ ਜਾਂਦੇ ਵੜ ਦਾਂਗੇ। ਮੈਂ ਚਲੋ ਗੇੜਾ ਮਾਰ ਕੇ ਆਉਂਦੇ ਆ, ਉਹਨੂੰ ਪੁੱਛ ਕੇ ਆਉਂਦੇ ਆ ਕਿਆ ਕਹਿੰਦਾ ਕਿਆ ਨਹੀਂ। ਬਾਕੀ ਸਾਡੇ ਕਿ ਨਹੀਂ ਤਾਂ ਤਿਆਰੀ ਹੈਗਾ ਟਰਾਲੇ ਦੀ, ਖੜਾ ਤਿਆਰ। ਚਲੋ ਜਾ ਕੇ ਆਈਏ, ਦੇਖੀਏ ਜੀ। ਲਓ ਜੀ, ਇੱਧਰ ਚੱਲ ਰਹੀ ਕਾਲੇ ਦੀ ਮਸ਼ੀਨ, ਪਰ ਇਹ ਆ ਨਹੀਂ ਰਹੇ, ਕਰੀਏ ਕਿਆ ਮਿਸਤਰੀ।
ਕਾਲਾ ਖੋਲੇ ਚਲਾ
ਹੋਰ ਬਈ ਕਿਆ ਹਾਲ ਅਮਰਿੰਦਰ?
ਤੂੰ ਸੁਣਾ ਬਾਈ।
ਵਧੀਆ। ਭੇਜ ਨਹੀਂ ਰਹੇ ਮਸ਼ੀਨ, ਦੇਖ ਲੈ ਕਰੀਏ ਕਿ ਵੱਢਣ
ਕਿਹਦੀ ਵੱਢਣੀ ਕਿੱਥੇ?
ਆਪਣੀ। ਉਹ ਦੇਖੋ ਮੰਦਰ ਕੋਲ।
ਪਹਿਲਾਂ ਮਸਾਂ ਮੇਰੀ ਵੱਢ ਹੋਣ ਲੱਗੀ ਆ, ਮਸਾਂ।
ਆ ਉਦਣ ਉੱਥੇ ਫਸਾ ਲਈ ਸੀਗੀ ਅਸੀਂ,
ਤੇ ਕਾਲਾ ਆ ਕੇ ਦੋ ਤਿੰਨ ਵਾਰੀ ਦੇਖ ਗਿਆ
ਰਸਤਾ ਪੂਰਾ ਪੂਰਾ ਯਾਰ, ਕਦੇ ਤਾਂ ਇੱਧਰ ਨੂੰ ਗਿਰ ਜਾਂਦੀ ਆ, ਕਦੇ ਇੱਧਰ ਨੂੰ ਗਿਰ ਜਾਂਦੀ ਆ, ਆਲੇ ਦੁਆਲੇ
ਹਾਂ
ਰਸਤਾ ਦੇ ਖੇਤ ਦੇਖ ਗਿਆ ਸੀ ਆ ਕੇ,
ਢੇਰ ਆ,
ਹੂੰ
ਰਸਤਾ ਦੇਖਿਆ ਨੀ ਕਿ ਦੋਹਾਂ ਪਾਸੇ ਢੇਰ ਆ।
ਰਸਤਾ ਦੇਖਿਆ ਨੀ।
ਅੱਛਾ,
ਜੇ ਇੱਧਰ ਢੇਰ ਤੇ ਜਾਵੇ ਤਾਂ ਦੂਏ ਪਾਸੇ ਖਿੱਚ ਲੈ, ਦੂਏ ਪਾਸੇ ਜਾਵੇ ਤਾਂ ਤੀਏ ਪਾਸੇ।
ਤੇ ਹੁਣ ਇੱਧਰ ਨੂੰ ਰਸਤਾ ਬਣ ਗਿਆ।
ਮੈਂ ਤਾਂ ਅੱਗੇ ਗਿਆ ਤੇ ਮੈਂ ਖੰਭੇ ਕੋਲ ਨੂੰ ਉੱਤਰ ਜਵੇ, ਰਸਤਾ ਬਣ ਜਾਣਾ ਤੇਰਾ।
ਹਾਂ, ਹੁਣ ਤਾਂ ਆਪੇ ਲੱਗਿਆ ਵਾ ਚਲਾਉਣ, ਹਾਕਾ ਤਾਂ ਮਾਰਦਾ ਨਹੀਂ ਤੈਨੂੰ।
ਉਹ ਕੱਦਾ ਉੱਪਰ ਖੜਾ ਪੁੱਛਦਾ ਆ, ਮੈਂ ਉਹਦੀ ਆਵਾਜ਼ ਸੁਣੀ ਆ, ਉਹ ਕਿੱਥੇ ਰਹਿ ਗਿਆ, ਕਿੱਥੇ ਰਹਿ
ਚਾਹ ਪੀ ਕੇ ਜਾਈ, ਹੁਣ ਭੱਜਣਾ ਨਹੀਂ।
ਚਾਹ ਨਹੀਂ ਪੀਣੀ ਹੈਗੀ।
ਗਿਆ?
ਮੈਂ ਤਾਂ ਆਪ ਮਸ਼ੀਨ ਲੈਣ ਆਇਆ, ਤੁਸੀਂ ਲੈ ਆਏ, ਹੁਣ ਅਸੀਂ ਕੀ ਕਰੀਏ ਫਿਰ, ਹੁਣ ਚਾਹ ਪਿਲਾ ਕੇ ਸਾਰ ਦੇਣਾ।
ਹੁਣ ਜੁਰਮਾਨੇ ਸਾਂਭ ਲਾ ਚਾਹ ਦਾ, ਚਾਹੇ ਰਿਸ਼ਵਤ ਸਾਂਭ ਲਾ।
ਹਾਂ, ਮਲਕੀਤ ਬਾਈ ਤੇ ਇੱਧਰ ਨੂੰ ਭਜਾ ਲਿਆ ਆ ਇਹ ਰਸਤੇ 'ਚ ਛੱਡ ਕੇ।
ਮੈਂ ਕਿਹਾ ਬਲਕੀਤ ਬਾਈ ਦੇ ਮੈਂ ਉੱਥੇ ਜਾ ਕੇ ਗੇੜਾ ਕੱਢ ਕੇ ਆਇਆ।
ਹੁਣੀ ਆਇਆ ਹੀ ਹਲੇ ਉੱਥੇ ਤੇ ਵੱਢ ਕੇ ਆਇਆ ਹੀ ਆ ਉਹੀ।
ਜਾਂ ਪੱਲੀਆਂ ਠੀਕ ਕਰ ਲਓ।
ਡੋਡੀ ਨਹੀਂ ਬੱਸ ਕਰਾਈ ਪਈ ਆ।
ਕੱਢ ਹੋ ਗਿਆ ਸਾਰੇ ਉਹ ਤਾਂ।
ਚਾਹ ਦੇ ਚਾਹ ਬਣਾ
ਹਾਂ, ਉੱਥੇ ਵੱਢ ਹੋ ਗਿਆ, ਉਹ ਰਹਿ ਗਿਆ ਉਹ ਉੱਥੇ ਸਾਹਮਣੇ ਚੱਲੀਆਂ,
ਕਿੱਥੇ? ਉਹ ਜਿਹੜੀ ਲੰਬੀ ਲੰਬੀ ਖੱਤੀ ਆ ਉਹ ਸਾਹਮਣੇ
ਕੀ ਦਵਾਈ ਦਾ ਕਿਹੜਾ
ਉਹ ਲੰਬੀ ਲੰਬੀ ਖੱਤੀ
ਮੋਟਰ ਤੋਂ ਨਾ। ਉਹ ਤਾਂ ਤੋੜ ਦੂਗੇ।
ਵੱਡੀ ਨਹੀਂ ਉਹ।
ਗਈ ਨਹੀਂ, ਇੱਧਰ ਆ ਕੇ ਕਹਿੰਦਾ। ਮੈਂ ਚੱਲ ਕੋਈ ਨਹੀਂ, ਜਦ ਵੱਢੂਗੇ ਜਦ ਸਹੀ ਭਾਈ। ਉਹੀ ਪੁੱਛਣਾ ਉਹ ਇੰਨੇ ਮਸ਼ੀਨ 'ਤੇ ਉਤਰੂੰਗਾ, ਦੱਸੂਗਾ ਵੀ ਕਦ ਵੱਢਣਾ ਕਦ ਨਹੀਂ।
ਹੁਣ ਤੈਨੂੰ ਦੇਖ ਕੇ ਉਤਰਨਾ ਨਹੀਂ ਜਾਂਦਾ, ਤੂੰ ਜਾਂਦਾ
ਮੈਂ ਤਾਂ ਹੀ ਕਹਿੰਦਾ ਜਦਾਂ ਉਤਰਦਾ ਹੀ ਨਹੀਂ ਇਹਨੂੰ, ਮੈਂ ਤਾਂ ਇਹਨੂੰ ਆਪ ਹੱਸਦਾ। ਮੈਂ ਕਿਹਾ ਹੁਣ ਦੇਖ ਲੈ ਥੱਲੇ ਨਹੀਂ ਉਤਰਦਾ। ਕਹਿੰਦਾ ਜਿੱਦਾਂ ਮੇਰਾ ਉਹਨੇ ਲਹੂ ਪੀਤਾ ਪਿਆ ਫੋਨ ਕਰ ਕਰਕੇ।
ਉਹ ਵਧੀਆ, ਤੈਨੂੰ ਰੋਕੀ ਰੱਖ ਇਹਨੂੰ, ਰੋਕੀ
ਉਹ ਹੁਣ ਥੱਲੇ ਨਹੀਂ ਉਤਰ ਰਿਹਾ ਵੀ ਇਹਨੇ ਜਵਾਬ ਦੇਣਾ ਪਊਗਾ।
ਉਹ ਤੈਨੂੰ ਰੋਕੀ ਰੱਖ।
ਚੱਲ ਕਦੇ ਤਾਂ ਉਤਰੂੰਗਾ, ਅਸੀਂ ਕਿਹੜੇ ਚੱਲੇ ਔਰੀ ਆ,
ਹਾਂ, ਅਸੀਂ ਵੀ ਵਿਹਲੇ ਹੀ ਆ ਫਿਰ।
ਇਹਦੇ ਮਗਰੇ ਅਸੀਂ ਵੀ। ਉਧਰ ਲੜਨ ਲੱਗੇ ਵੇ ਦੋਹੇ।
ਬਾਈ ਚਾਹ ਪੀਣੀ, ਚਾਹ ਨਾਲ ਸਮੋਸੇ ਖਾਣੇ ਆ, ਕਿਆ ਖਾਣਾ?
ਬੜੇ ਲੜਨ ਲੱਗੇ ਵੇ। ਮੈਂ ਵੀ ਦੇਖਿਆ ਵੀ ਕਾਲਾ ਫੋਨ ਨਹੀਂ ਚੱਕਦਾ ਅੱਜ, ਦਾ ਮਤਲਬ ਬੰਦੇ ਆਏ ਨਹੀਂ ਕਾਲੇ ਦਾ।
ਚਾਹ ਤਾਂ ਕਹਿਤਾ।
ਓ ਯਾਰ ਵਿਸ਼ਵਕਰਮਾ ਮਸ਼ੀਨ ਤੇਰੀ ਉਰੇ, ਮੱਥਾ ਟੇਕੇ ਤੂੰ ਇਹਦੇ ਪਰ ਟੇਕ ਹੈ ਕਿ ਨਹੀਂ?
ਚੱਲ ਚੱਲ ਕੋਈ ਨਹੀਂ, ਘਰਾਂ ਗਿਆ ਵਾ ਮੈਂ।
ਉਹ ਨਹੀਂ ਬਾਈ, ਇਹਨਾਂ ਦਾ ਬੁਰਾ ਹਾਲ ਹੈ, ਮੈਂ ਦੇਖ ਲਿਆ। ਪੈਸਿਆਂ ਨੂੰ ਤਾਂ ਜਦੇ ਉਹ ਕਰ ਦੋ ਹੈਂ।
ਤੇ ਬਸ ਹੈ ਟਾਈਮ ਅੱਜ ਕਿ ਨਹੀਂ?
ਟਾਈਮ ਅੱਜ ਸ਼ਾਮ ਤੱਕ ਦੇਖਦੇ ਨਹੀਂ, ਉਹ ਕਰਦੇ ਕਿ ਸਾਰੇ ਹੀ ਕੰਮ ਖਰਾਬ ਪਹਿਲਾਂ ਤਾਂ ਫੇਰ ਹੀ ਕੱਲ ਨੂੰ ਵੱਢ ਦਿੰਦੇ ਆ।
ਨਹੀਂ ਕੱਲ ਨੂੰ ਸਹੀ ਫਿਰ, ਕੋਈ ਨਹੀਂ। ਉਧਰ ਜਾਣਾ ਤਾਂ ਨਾਲੇ ਕਹਿੰਦੇ ਚੌਧਰੀ ਦੇ,
ਚੌਧਰੀ ਨੇ ਫੋਨ ਨਹੀਂ ਚੱਕਣਾ ਹਟ ਗਿਆ, ਤਾਂ ਹੀ ਤਾਂ ਪਹਿਲਾਂ ਇਹਦਾ ਆ ਗਿਆ ਮੈਂ। ਮੈਂ ਕਿਹਾ ਹੁਣ ਵੱਢਣੇ ਨਹੀਂ ਕੋਈ ਨਹੀਂ ਹੈ ਨਾ।
ਫਿਰ ਤੂੰ ਮੇਰੇ ਵੜ ਦਿੰਦਾ ਉੱਥੇ, ਮੇਰੇ ਵੜ ਦਿੰਦਾ।
ਚੌਧਰੀ ਫਿਰ ਨਾ ਜਵਾਬ ਦੇ ਗਿਆ ਅੱਜ
ਫਿਰ ਇੱਥੇ ਤੇ ਬਾਹਰ ਵੜਦੀ, ਇੱਥੇ ਤੇ ਬਾਅਦ।
ਹੈ ਨਹੀਂ ਅੱਗੇ ਜਾਣੀ ਐ ਛੇ ਕਿੱਲੇ ਸਮਾਂ ਉਹਦੇ ਤੇ ਮੈਨੂੰ ਐ ਤਾਂ ਵੀ ਚੌਧਰੀ ਦੇ ਬਾਅਦ ਕਰਕੇ ਉਹ ਕਰ ਲੈਣਾ।
ਹੂੰ
ਆ ਤਾਂ ਯਾਰ ਖੱਤੀਆਂ ਤੇ ਮੈਂ ਵੜਦਾ ਨਹੀਂ ਹੈਗਾ, ਇੰਨੇ ਨੂੰ ਤਾਂ ਕਿੱਲੇ ਦੋ ਚੱਕ ਹੋ ਜਾਣਾ ਜਿੰਨੇ ਘੇਰੇ ਉਹ ਕਰ ਗੇਰ ਬਦਲ ਹੋਣੇ ਤੇ ਹੈ ਕਿ ਨਹੀਂ?
ਚੱਲ ਇਹ ਤਾਂ ਹੁਣ ਕਰਨਾ ਹੀ ਪੈਂਦਾ ਛੋਟਾ ਮੋਟਾ।
ਉਹ ਨਹੀਂ ਯਾਰ, ਹੁਣ ਇਹ ਇਹਨਾਂ ਨੇ ਖੱਤੀਆਂ ਵੀ ਕੱਲ ਨੂੰ ਵੜ ਦਿੰਦਾ ਜਾਂ ਅੱਜ ਦੇਖ ਰਹੇ ਤੇ ਕੱਲ ਨੂੰ ਵੜ ਦਿੰਦਾ ਜਾਂ ਕੱਲ ਦਾ ਹੀ ਰੱਖ ਦੋ, ਅੱਜ ਤਾਂ ਔਖਾ ਹੋ ਗਿਆ।
ਹੁਣ ਤੂੰ ਸਾਨੂੰ ਦੱਸ ਕਾਹਦਾ ਟਾਈਮ ਆ ਤੇਰਾ? ਕੱਲ ਦੀ ਡਾਈਟ ਰੱਖੀਏ ਫਿਰ? ਨਹੀਂ ਫਿਰ ਇੱਕ ਡੇਢ ਦੱਸ, ਬੰਦਾ ਉਹ ਹਿਸਾਬ ਐਡਜਸਟਮੈਂਟ ਕਰ ਦੇਵੇ। ਜੇ ਸ਼ਾਮ ਨੂੰ ਹੋ ਗਿਆ ਚੱਲ ਚਾਰ ਪੰਜ ਵਜੇ ਕੋਈ ਨਹੀਂ।
ਹਾਂ ਨਹੀਂ ਹੋਣਾ ਨਹੀਂ, ਪੰਜ ਛੇ ਕਿੱਲੇ ਅੱਗੇ ਵੱਢਣੇ।
ਬਸ
ਹੁਣ ਦੇਖ ਆ ਤਾਂ ਇਹਨਾਂ ਨੇ ਆਪ ਖੱਤੀਆਂ ਬਣਾਈਆਂ ਹੋਈਆਂ।
ਜਾ ਕੇ ਆਇਆ ਤਾਂ ਬਾਪੂ ਕਾਲੇ ਕੋਲ, ਕਹਿੰਦਾ ਤਾਂ ਫੋਨ ਚੱਕਿਆ ਨਹੀਂ, ਫਿਰ ਗੇੜਾ ਹੀ ਮਾਰ ਕੇ ਆਇਆ, ਕਹਿੰਦਾ ਕੱਲ ਦਾ ਟਾਈਮ ਰੱਖ।
ਅੱਛਾ, ਕੱਲ੍ਹ ਨੂੰ?
ਹੂੰ
ਚਲ ਠੀਕ ਹੈ, ਕੱਲ੍ਹ ਨੂੰ ਰੱਖ ਲਓ।
ਮੈਂ ਕਿਹਾ ਜੀ ਅੱਜ ਵੱਢ ਹੋ ਜਾਂਦੀ, ਚੱਲ ਜਾ ਆਉਂਦੇ ਨਵੇੜ ਦੇ ਗੰਨਾ ਬੀਜਦੇ ਕਰੀਏ। ਜੇ ਧੁੱਪਾਂ ਲਾਉਣੀ ਹੋਈ ਇੱਕ ਅੱਧਾ ਦਿਨ ਧੁੱਪਾਂ ਲੱਗ ਜੂ ਮੜੀ ਜੀ।
ਹੁਣ ਚਲ ਹੁਣ ਹੁਣ ਕਿਆ ਕਰੀਏ ਜਦੋਂ ਹੁਣ ਕਹਿੰਦਾ ਕੱਲ੍ਹ ਨੂੰ ਰੱਖ ਲੈ। ਆਹ ਵੀ ਵੱਢਣੀ ਉਹਨੇ ਗਏ ਲੈ।
ਕਹਿੰਦਾ ਇਹ ਵੀ ਬਾਕੀ ਪਤਾ ਨਹੀਂ ਹੋਣਾ
ਮੈਂ ਮੈਂ ਸਿੰਘ ਦੀ।
ਕੱਲ ਵਿਹਲਾ ਤਾਂ, ਕਹਿੰਦਾ ਮੈਂ ਫਿਰ ਕੱਲ ਵੱਢ ਦਿੰਦਾ ਜੀ ਭਾਈ ਵਿਹਲਾ ਤਾਂ
ਹਾਂ,
ਤਾਂ ਕਿਹਾ ਤਾਂ ਉੱਥੇ ਦੀਵਾਲੀ ਅੱਜ ਝੱਲੀਆਂ ਚੱਲਦੀ ਇੱਥੇ ਫੇਰ ਜਾਣਾ ਕਿਸੇ ਦੇ ਪੰਜ ਛੇ ਕਿੱਲੇ ਵੱਢਣ ਕਹਿੰਦਾ।
ਅੱਜ ਕਿੱਧਰ ਚੱਲਦੀ ਹੈ? ਚਲ ਠੀਕ ਹੈ, ਫਿਰ ਤਾਂ ਕੱਲ੍ਹ ਨੂੰ ਹੀ ਫਿਰ।
ਕੱਲ ਪਰ ਗਿਆ ਕੰਮ, ਗਿਆ ਤਾਂ ਉਹਦੇ ਕੋਲ।
ਚਲ ਕੱਲ੍ਹ ਨੂੰ।
ਮੈਂ ਫੋਨ ਕਰਦਾ ਤਾਂ ਫੋਨ ਚੱਕਿਆ ਨਹੀਂ, ਆਪ ਲੱਗਿਆ ਹੋਇਆ ਚਲਾਉਣ ਡਰਾਈਵਰ, ਫਿਰ ਲੇਟ ਆਇਆ, ਵਿਸ਼ਵਕਰਮਾ ਡੇ ਮਨਾਉਣ ਗਿਆ ਤਾਂ ਉਹ ਵੀ ਮੱਥਾ ਮੁੱਥਾ ਟੇਕਣ ਦੀਵਾਲੀ ਕਰਕੇ ਰਾਤ।
ਹੂੰ। ਕਾਲਾ ਕਾਲਾ
ਦੂਆ ਕਾਲਾ ਤਾਂ ਗਿਆ ਲਈ ਤੇ ਦੋਵੇਂ ਕਾਲੇ ਹੀ ਤੇ
ਅੱਛਾ,
ਦੋਨੇ ਹੀ।
ਇਹ ਵੀ ਤਾਂ ਡਰਾਈਵਰ ਹੀ ਆ।
ਉਹ ਹੈ ਤਾਂ ਸਾਰੇ ਡਰਾਈਵਰ ਆ, ਉਹਨੂੰ ਚਲਾਉਣ ਨੂੰ ਕਿਹੜੇ ਜਹਾਜ਼ ਆ ਉਹ, ਉਹ ਗੱਲ ਕਰਦਾ।
ਹੂੰ
ਪਰ ਉਹ ਬੜਾ ਡਰਾਈਵਰ ਰੱਖਿਆ ਵਾ ਉਹਦੇ ਗਾਣੇ, ਇਹ ਬਾਕੀ ਆਮ ਡਰਾਈਵਰ ਆ ਗਿਆ ਆਪਣਾ।
ਹੂੰ ਆਹੋ ਠੀਕ ਆ, ਵਧੀਆ। ਵੱਢ ਨਿਬੜੇ ਵੇ, ਫਿਰ ਵੱਢ ਕੇ ਇਹਨੂੰ ਕਟਰ ਮਾਰ ਦੇ।
ਹੈਂ ਉਹ ਤਾਂ ਉਹਨਾਂ ਨੇ ਆਪੇ ਮਾਰ ਲੈਣਾ ਕਟਰ ਤਾਂ।
ਉਹ ਨਹੀਂ ਕਹਿੰਦੇ ਜੇ ਆਪ ਮਾਰਦੇ ਫਿਰ ਜਦੇ ਚੱਕ ਲਈ ਉਹਨੇ ਸਾਲੇ, ਚੱਕ ਲਈ ਉਹਨਾਂ ਦੀ ਮਰਵਾ ਦੀ, ਪੈਸੇ ਦੇ ਦੀ।
ਹੈਂ ਆ ਉਹਨਾਂ ਨੂੰ ਕਹੂੰਗਾ ਵੀ ਪੈਸੇ ਲੈ ਕੇ ਮਾਰ ਦਿਓ ਆਪਣਾ, ਪੰਜ ਛੇ ਸੌ ਰੁਪਈਆ ਲੈਂਦੇ ਆ ਉਹ, ਚੱਕ ਲੈ ਜਾਉਂਗੇ ਪਰਾਲੀ।
ਆਹੋ ਠੀਕ। ਹੂੰ, ਬਸ ਠੀਕ ਹੈ।
ਕਿਉਂਕਿ ਗੰਨਾ ਬੀਜਣ ਕਰਕੇ ਆ, ਨਹੀਂ ਤਾਂ ਐਸ ਐਮ ਐਸ ਲਾ ਕੇ ਵੜਾ ਕੇ ਆਪਣੀ ਬੀਜ ਦੇਣਾ ਤਾਂ ਇੱਕਣਾ ਹੀ ਆ ਪੰਗਾ ਪੈਂਦਾ।
ਹੂੰ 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 ਨਹੀਂ ਠੀਕ ਹੈ। ਪਹਿਲੀ ਤੱਕ ਬੀਜ ਹੋ ਜੂਵੇ।
ਪਹਿਲੀ ਤੱਕ ਤਾਂ ਮੈਨੂੰ ਔਖਾ ਲੱਗਦਾ,
ਚੱਲ ਪਹਿਲੀ ਦੋ ਚਾਰ ਕੁਛ
ਅੱਜ ਬਾਈ ਹੋ ਗਈ।
ਅਜੇ ਅੱਠ ਦਿਨ ਤਾਂ ਪਏ ਆ, ਗੰਨਾ ਵੀ ਕਈ ਜਣਿਆਂ ਦਾ ਪਿਆ,
ਪਏ ਆ ਫਿਰ ਵੀ। ਇੱਕ ਹੋਰ ਹੈ ਨਾ, ਅਸੀਂ ਹੋਰ ਕਰੇ ਹੋ ਗੰਨਾ ਬ- ਬ- ਕਢਾ ਕੇ ਜਦੇ ਵਾਪਸ ਜਾ ਦੇ।
ਉਹ ਤਾਂ ਵੀ ਜਦੇ ਵੀ ਜਾਉਣਾ ਕਢਾ ਕੇ ਪਹਿਲਾਂ ਥੋੜ੍ਹਾ ਰੱਖਣਾ।
ਹੂੰ, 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 ਦੋ ਦਿਨ ਬਾਅਦ ਤਿਆਰ ਹੋ ਜਾਣਾ ਜਦ ਹੋ ਗਿਆ।
ਨਾ ਇੱਕ ਵਾਰੀ ਪਰਾਲੀ ਚੱਕ ਲਈ, ਫਿਰ ਇੱਕ ਦਿਨ ਚ ਤਿਆਰ ਹੋ ਜਾਣਾ, ਉਹਨੂੰ ਕੀ ਲੱਗਣਾ। ਦੋ ਤਿੰਨ ਵਾਰੀ ਤਵੀਆਂ, ਫਿਰ ਦੋ ਵਾਰੀ ਹਲ, ਦੋ ਵਾਰੀ ਰੂਟਾਵੇਟਰ ਫੇਰ ਕੇ ਖੇਤ ਤਿਆਰ ਆ।
ਬਸ ਫੇਰ ਹੂੰ ਚਲ ਕੋਈ ਨਹੀਂ, ਚਲੋ ਪਹਿਲੀ ਵਾਰ ਜੀ ਤੱਕ ਹੋ ਜੂ ਤਾਂ ਵੀ ਕੋਈ ਨਹੀਂ।
ਉਹੀ ਕਹਿੰਦਾ ਪਿਛਲੀ ਵਾਰੀ ਸਤਾਈ ਨੂੰ ਬੀਜਿਆ ਤਾਂ।
ਚੱਲ ਤਾਂ ਕਿਆ ਹੋ ਗਿਆ, ਸਤਾਈ ਹੋਈ ਪਹਿਲੀ।
ਨਾ ਉਹ ਗੱਲ ਕਰਦਾ ਐਂ ਵੀ ਜਿੰਨਾ ਗੇਤਾ ਬੀਜ ਹੋ ਜਵੇ ਚੰਗਾ ਏ, ਜੰਮਿਆ ਹੁੰਦਾ।
ਆਹੋ ਹੈ ਤਾਂ ਚੰਗਾ, ਜਾਣੀ ਐਂ ਕਰਦੇ ਇਹਦੇ ਕੱਤ ਕੱਤਕ ਇਹ ਕੱਤਕ ਹੀ ਕਹਿੰਦੇ ਇਹਨੂੰ, ਬੀਜ ਹੋ ਜਵੇ ਪਹਿਲਾਂ।
ਕੱਤਕ ਦਾ ਹੀ ਚੜ੍ਹਨਾ
ਪੜਿਆ ਹੋਈ ਹੈ ਹੁਣ ਹੋਰ ਤਾਂ।
ਨਾ, ਸੌਰੀ ਕੱਤਕ ਅੱਸੂ ਚੜ੍ਹਨਾ ਇਸ ਤੋਂ ਬਾਅਦ ਅੱਸੂ ਕੱਤਕ ਮੱਘਰ ਚੜ੍ਹਨਾ।
ਹਾਂ, ਬੱਗਰ ਚੜਨਾ।
ਪਿਛਲੀ ਵਾਰ ਤਾਂ ਹੀ ਕੱਤਕ ਹੀ ਕਹਿੰਦੇ ਆ ਇਹਨੂੰ।
ਹੂੰ, ਅੱਧੇ ਕੱਤਕ ਤੱਕ ਬੀਜ ਹੋ ਜੂ, ਪਹਿਲੀ ਤੱਕ, ਪਹਿਲੀ ਦੋ ਤਿੰਨ ਤੱਕ।
ਹੂੰ ਚੱਲ ਜਿੰਨੀ ਤਰੀਕ ਨੂੰ ਬੀਜ ਹੋ ਗਿਆ, ਪੰਜ ਤੱਕ ਬੀਜ ਹੋ ਗਿਆ, ਪੰਜ ਬੀਜਣੇ ਦੀ ਕੋਸ਼ਿਸ਼ ਕਰਨੀ ਬਸ।
ਆਹੋ,
ਆਏਂ ਆ ਵੀ ਸਿਆਲ ਵਿੱਚ ਫਿਰ ਥੋੜਾ ਜਿਹਾ ਹੋ ਜਾਂਦਾ, ਜੰਮਦਾ ਘੱਟ।
ਕੋਸ਼ਿਸ਼ ਤਾਂ ਕਰੂੰਗੇ ਹੁਣ ਆਪਣੇ ਆਪ ਵਿੱਚ।
ਕੋਸ਼ਿਸ਼ ਪਤਾ ਨਹੀਂ ਕਾਹਦੇ ਵਰਾਇਟੀ ਵਾਲੀ ਆਪਣੀ ਜਾਣੇ ਚਾਹੀ ਜੀ ਲਈ ਦੀ ਵੱਢ ਹੋਊਗੀ, ਵੱਢਣੀ ਹੋਊਗੀ, ਪੱਕਣੇ 'ਚ ਨਹੀਂ ਆਉਂਦੀ, ਸਾਰਾ ਏਰੀਆ ਖਾਲੀ ਹੋ ਗਿਆ।
ਚੱਲ ਹੁਣ ਉਹ ਤੂੰ ਵਢਵਾ ਦੇ ਹੁਣ ਉਹਨੂੰ, ਕੁਛ ਨਹੀਂ, ਇੱਕ ਦਿਨ ਇੱਥੇ ਘਰਾਂ ਖੜੀ ਰਹੂਗਾ ਟਰਾਲਾ।
ਪੂਛਾ ਵੀ ਐ ਨਹੀਂ ਦੱਸ। ਉਹੀ ਤਾਂ ਮੈਂ ਦੇਖਦਾ, ਭੋਲੂ ਦੇ ਵੀ ਕੱਦੀ ਵੱਢ ਹੋ ਗਈ, ਭੋਲੂ ਤੇ ਪਨੀਰੀ ਲੈ ਕੇ ਲਾਈ ਤੀ।
ਹੂੰ, ਇੱਕ ਦਿਨ ਖੜਾ ਰਹੂਗਾ।
ਤਾਇਆ ਜੀ ਤੋਂ ਚਾਰ ਦਿਨ ਬਾਅਦ ਲਾਤੀ ਤੀ।
ਆ ਚਾਰ ਦਿਨ ਬਾਅਦ ਲਾਈ ਤੀ। ਹੁਣ ਇਹਦੇ ਦੇਖ ਲੈ ਕਿੰਨੇ ਦਿਨ ਹੋ ਗਏ ਵੱਢੇ ਨੂੰ।
ਹਾਂ, ਕੋਈ ਨਹੀਂ, ਚੱਲ।
ਹੂੰ। ਹਫ਼ਤਾ ਹੀ ਹੋ ਗਿਆ ਮੈਨੂੰ ਲੱਗਦਾ, ਹਫ਼ਤੇ ਦੇ ਵੀ ਉੱਤੇ।
ਕੀ ਹੁਣ ਝਾੜ ਦੇਖਦੇ ਆ ਕਿਆ ਕਹਿੰਦੀ ਆ।
ਹੂੰ, ਚੱਲ ਜਿਹੜਾ ਲੋਕਾਂ ਦੇ ਲਈ
ਨਹੀਂ ਨਾ ਉਹ ਗੱਲ ਕਰਦਾ ਮੈਂ ਤਾਂ, ਹੈ ਤਾਂ ਭਲਾ ਕੁਦਰਤ ਨਾਲ ਹੀ ਆ।
ਹੂੰ ਹੂੰ
ਉਹ ਗੱਲ ਕਰੀ ਆ ਵੀ ਦੇਖਦੇ ਆ
ਮੇਰੇ ਝਾੜ ਤਾਂ ਠੀਕ ਹੀ ਰਹੂਗਾ ਮੈਨੂੰ, ਮੈਂ ਵੀਹ ਬਾਈ ਦਾ ਤਾਂ ਹੋਊਗਾ ਹੀ।
ਪੈਨਲ ਆ ਵੀਹ ਬਾਈ ਦਾ ਤਾਂ ਨੋਰਮਲ ਆ, ਚੱਲ ਬਾਕੀ ਦੇਖਦੇ।
ਹੂੰ,
ਹੁਣ ਪਹਿਲਾਂ ਲਾਈਟ ਆਉਂਦੀ ਹੁੰਦੀ, ਹੁਣ ਭੱਜਦੀ ਨਹੀਂ, ਦੇਖ ਲਾ।
ਆਹੋ, ਪਹਿਲਾਂ ਦੋ ਦਿਨ ਲੇਟ ਕਰਤੇ ਬਰਸੀਨ, ਦੋ ਦਿਨ ਲੇਟ ਕਰਤਾ ਲਾਈਟ ਨੇ।
ਜਿੱਦਣ ਚਾਹੀਦੀ ਤੀ ਜ਼ਰੂਰੀ। ਹਾਂਜੀ, ਉਹ ਤਾਂ ਇੰਨਾ ਕੁ ਤਾਂ ਕੋਈ ਨੀ।
ਤੇ ਦੋ ਦਿਨ ਦਾ ਤਾਂ ਕੁਝ ਨਹੀਂ ਹੁੰਦਾ। ਉਹ ਗੱਲ ਆ ਵੀ ਪਹਿਲਾਂ ਆਉਂਦੀ ਨਹੀਂ ਸੀ, ਹੁਣ ਭੱਜਦੀ ਨਹੀਂ, ਪਰ ਚੱਲਦੀ ਪੱਛੋਂ ਅੱਜ।
ਹੁਣ ਭੱਜ ਨਹੀਂ ਨਾ, ਪਿੱਛੋਂ ਨਹੀਂ ਚੱਲਣਾ ਹੁਣ ਉਹ।
ਕੱਲ ਦੱਖਣ ਚੱਲਦਾ ਤਾ, ਤਾਂ ਹੀ ਰਾਤ ਬੱਦਲਬਾਈ ਜੀ ਤੀ, ਗਰਮੈਸ਼ ਤੀ,
ਚੱਲ ਆਏ ਤਾਂ ਵੀ ਸਾਹ ਨਹੀਂ ਫਿਰ ਹੋਰ ਹੈ ਨਾ, ਉਹ ਆ ਜਾਂਦਾ ਵਿੱਚ ਕਿਤੇ ਕਿਤੇ ਬੁੱਲੇ ਬੁੱਲੇ ਆ ਜਾਂਦਾ।
ਗਰਮੈਸ਼ ਤੀ ਨਾ। ਹੁਣ ਉਹ ਦਿਖਦਾ ਝੰਡਾ ਭੱਜਦਾ ਉੱਧਰ ਨੂੰ।
ਪਿੰਡ ਭਾਈ ਦਾ ਦੇਖਦਾ, ਰਾਤ ਦੇਖ ਲੈ ਤੂੰ, ਆਹ ਸਵੇਰ ਨੂੰ ਦੇਖ ਲੈ ਤੂੰ, ਧੂੰਆਂ ਹੀ ਧੂੰਆਂ ਹੋਇਆ ਪਿਆ ਤੇ ਉੱਪਰ ਬੁਰਾ ਹਾਲ।
ਉਹ ਤਾਂ ਫਿਰ ਹੈ, ਉਹ ਤਾਂ ਬੰਬਾਂ ਦਾ ਅਸਰ।
ਰਾਤ ਪਿੰਡ ਦਿਖਦਾ ਨਹੀਂ ਤਾਂ।
ਇੱਕ ਹਵਾ ਨਹੀਂ ਤੀ ਨਾ ਚੱਲਦੀ, ਜੇ ਹਵਾ ਚੱਲਦੀ ਹੋਵੇ ਫੇਰ ਧੂੰਆਂ ਹਵਾ ਦੁਆਲੇ ਖਿਸਕ ਜਾਂਦੀ, ਮੌਸਮ ਚੇਂਜ ਹੋ ਜਾਂਦਾ।
ਹਾਂ ਹਾਂ, ਫਿਰ ਕੱਲ ਹਾਂ
ਹੁਣ ਅੱਜ ਹਵਾ ਚੱਲਦੀ, ਅੱਜ ਦੇਖ ਲੈ ਮੌਸਮ ਦਾ ਫਰਕ ਆ।
ਉਹ ਜਿਹੜੇ ਉੱਪਰ ਨੂੰ ਉਡਾਉਂਦੇ ਤੇ ਉਹ ਵੀ ਸਾਲੇ ਵਿੱਚੇ ਗਿਰ ਜਾਂਦੇ ਤੇ ਲਾ ਕੇ ਉਹ ਜਿਹੜੇ ਖੇਤ ਵਿੱਚ ਬਹੁਤੇ ਦੂਰ ਨਹੀਂ ਗਏ ਉਹ,
ਖੇਤ 'ਚ ਬਹੁਤ ਗਿਰੇ ਪਏ ਆ,
ਹਾਂਜੀ।
ਧਾਨਾਂ ਵਿੱਚ, ਗੰਨੇ ਵਿੱਚ, ਸਭ ਕਾਸੀ ਚ ਐਂ ਦਿਖਦੇ ਪਏ, ਪਪੂਲਰਾਂ 'ਤੇ ਫਸੇ ਵੇ।
ਹੌਲੀ ਚੱਲਦੇ ਤੇ ਉਹ, ਹੌਲੀ ਚੱਲਦੇ ਤੇ, ਹੌਲੀ ਚੱਲਦੇ ਤੇ ਉਹ ਅਬਾ ਇੱਥੇ ਕਿ ਜਾ ਕੇ ਗਿਰ ਜਾਂਦੇ ਤੇ ਇਹ
ਚੱਲ ਇਹ ਇਹ ਇੱਥੇ ਗਿਰੂਗੇ, ਗਾਹਾਂ ਵਾਲੇ ਪਿੰਡ ਦੇ ਆਪਣੇ ਕੋਲ ਆ ਜਾਣ, ਗੱਲ ਤਾਂ ਇੱਕੋ ਆ ਤਾਂ।
ਨਾ ਇੱਥੇ- ਗਾਹਾਂ ਤੇ ਆਉਂਦੇ ਤੇ ਉਹ।
ਹੁਣ ਜੇ ਹਵਾ ਤੇਜ਼ ਚੱਲੂਗੀ ਤਾਂ ਪਿਛਲੇ ਪਿੰਡ ਦੇ ਆਪਾਂ ਕੋਲ ਆ ਜਾਣਾ, ਆਪਣੇ ਗਾਹਾਂ ਚਲੇ ਜਾਣੇ।
ਹੂੰ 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 ਹਾਂ,
ਉਹ ਤਾਂ ਇੱਕੋ ਗੱਲ ਆ ਹਵਾ ਦੀ ਤਾਂ। ਉਹ ਗੱਲ ਕਰਦਾ ਵੀ ਖੇਤਾਂ 'ਚ ਬਹੁਤ ਗਿਰੇ ਪਏ ਆ ਬੁਲਬੁਲੇ, ਅੰਤੇ ਨਹੀਂ ਇੰਨੇ ਗਿਰੇ ਪਏ ਆ,
ਹਾਂਜੀ।
ਪੱਤਣੇ ਨਹੀਂ।
ਦੇਖੇ ਅਸੀਂ ਸਵੇਰੇ।
ਉਹ ਤੇ ਬਰਸੀਨ ਵਿੱਚ ਗਿਰੇ ਪਏ ਆ।
ਅਜਾ ਇੱਕ ਇੱਕ ਹੋ ਗਿਆ ਅੱਗੇ ਕਈ ਵ- ਅਸੀਂ ਦੇਖਿਆ ਤਾਂ ਕਿ ਅੱਗ ਬਹੁਤ ਲੱਗੇ ਕਰਦੀ ਸੀ ਕੁੱਪਾਂ ਨੂੰ ਜਾਂ ਤੇਰੇ ਗਰੇ ਹੁੰਦੇ ਤੂੜੀ ਪਰਾਲੀ। ਹੁਣ ਜਣੀ ਇਸ ਗੱਲ ਤੇ ਬਹੁਤ ਜ਼ਿਆਦਾ ਇਹ ਗੱਲ ਇਹ ਗੱਲ ਤੇ ਬਹੁਤ ਫਾਇਦਾ।
ਪਰਾਲੀ ਓ ਨਹੀਂ ਹੈਗੀ ਕਿਸੇ ਦੇ ਕੁੱਪੇ ਨਹੀਂ ਉਰੇ ਪਰਾਲੀ ਦਾ।
ਹਾਂ
ਹੈਂ, ਬਾਕੀ ਤੇਰਾ ਉਹ ਨਹੀਂ ਹੈਗਾ, ਤੂੜੀ ਦਾ ਕੁੱਪ ਨਹੀਂ ਕਿਸੇ ਦਾ ਦਿਖਦਾ ਪਿੰਡ 'ਚ।
ਹਾਂ, ਹੁਣ ਇਹ ਗੱਲ ਦਾ ਬਹੁਤ ਫਾਇਦਾ।
ਅੱਗੇ ਇੱਥੇ ਵੀ ਮਿਹਾਂ ਦੇ ਦੋ ਕੁੱਪ ਲੱਗੇ ਵੇ ਤੇ ਝੱਲੀਆਂ ਗੁਰਦੁਆਰੇ ਤੇ ਛੁਰਕਣ ਚਲਾਈ ਬਾਬੇ ਨਾਨਕ ਦੇ ਜਨਮ ਦਿਨ ਨੂੰ, ਸਿੱਧੀ ਆ ਕੇ ਕੁੱਪ ਦੇ ਵਿੱਚ ਵੱਜੀ, ਜਦੇ ਅੱਗ ਲੱਗ ਗਈ, ਗੁੜਗੀ ਵਿੱਚ ਆ ਕੇ ਜਦੇ ਅੱਗ।
ਇਹ- ਇੱਥੇ ਲੈ। ਹੂੰ। ਆਏਂ।
ਹੁਣ ਇੱਥੇ ਜਗਦੀਪਾਂ ਦੇ ਨਹੀਂ ਲੱਗ ਗਈ, ਜਗਦੀਪਾਂ ਦੇ ਕੋਠੇ 'ਤੇ ਕੱਖ ਹੋਇਆ ਵਾ ਤਾਂ
ਹਾਂਜੀ।
ਹੂੰ।
ਛੁਰਕਣ ਆਈ ਆ ਕੇ ਕੋਠੇ ਕਰ ਗਈ, ਉਹ ਖੱਬਲ ਨੂੰ ਅੱਗ ਲੱਗ ਗਈ ਸਵੇ ਤੇ ਐਂ ਬਲੇ ਕੋਠੇ ਪਰ।
ਤੇ
ਹੁਣ ਉਹ ਚੀਜ਼ਾਂ ਹੀ ਨਹੀਂ ਰਹੀਆਂ। ਚੁਰਕਣਾ ਵੀ ਕਿਆ ਕਰਨੀ ਵਾਲਾ, ਇੱਕ ਡੱਬਾ ਜਿਹਾ ਲਾ ਕੇ ਦਮ ਟੁੱਟ ਜਾਂਦਾ।
ਹੂੰ।
ਛੁਰਕਣ ਦੀ ਡੱਬਾ ਉਹਦੇ ਗਾਣੇ ਪੰਜ ਸੱਤ ਸੌ ਰੁਪਏ ਦਾ ਹੋਇਆ ਪਿਆ, ਹਜ਼ਾਰ ਰੁਪਏ ਦੇ ਇੰਨੇ ਕੁ ਬੰਬ ਆਉਂਦੇ ਆ।
ਉਹ ਹੈ ਹੀ ਜੀ।
ਹਾਂ,
ਚੱਲ ਦੇਖ ਕੇ ਆਈਏ ਮੋਟਰ ਪਰ
ਹਾਂਜੀ।
ਮੋਟਰ ਪਰ ਦੇਖ ਲਓ, ਮਸ਼ੀਨ ਤੇ ਜੰਮੇ ਜੰਮਦਾ।
ਕਿਆ ਕਹਿੰਦਾ। ਨਾ ਜੰਮਿਆ ਤਾਂ ਬਰਸੀਨ ਤੇ ਤੁਰ ਪਿਆ ਤਾਂ, ਪਰ ਆਇਆ ਘੁੱਗੀਆਂ ਤੇ ਬਚ ਗਿਆ ਹੋਇਆ, ਪਰ ਬਚ ਗਿਆ ਹੋਣਾ ਪਤਾ ਕਾਤੇ
ਹੂੰ। ਬਚ ਗਏ।
ਹਾਂਜੀ, ਬੰਬ ਕਰਕੇ।
ਬੰਬ ਚੱਲਦੇ ਰਹੇ,
ਹਾਂ, ਬਾਬਾ ਕਰਕੇ ਹੁਣ ਥੋੜਾ ਜਿਹਾ ਫਰਕ ਪੈ ਗਿਆ।
ਬੰਬਾਂ ਦਾ ਫਰਕ ਰਿਹਾ, ਨਹੀਂ ਤਾਂ ਰਾਇਆ ਨਹੀਂ ਕਬੂਤਰ ਛੱਡਦੇ ਘੁੱਗੀਆਂ।
ਹਾਂ, ਠਾ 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 ਹੋਈ ਗਈ।
ਇਹਦੇ ਕਰਕੇ ਜਾਨਵਰ ਨਾ ਜਿਹੜੇ ਸਾਰੇ ਹੀ ਜਾ ਕੇ ਦੂਰ ਲੁਕੇ ਵੇ ਤੇ ਜਿਹੜਾ ਦਰਖਤਾਂ ਪਰ ਨਦੀ ਕੀ ਨਹੀਂ
ਹੂੰ। ਨਹੀਂ ਚਲੋ ਵੀ ਹੋਰ ਚੱਲ, ਜੇ ਖਾ ਵੀ ਲਿਆ, ਜੇ ਅੱਧ ਵੀ ਬਚ ਗਿਆ ਤਾਂ ਵੀ ਬਹੁਤ ਹੋ ਜਾਂਦਾ ਰਾਇਆ ਰਾਇਆ।
ਕਿੱਥੇ ਬਚਦਾ। ਅੱਗੇ ਮੈਂ ਦੇਖਿਆ ਰਾਇਆ ਰੂਆ ਨਹੀਂ ਬਚਦਾ, ਪਿਛਲੀ ਵਾਰੀ ਛੱਡਿਆ ਹੀ ਨਹੀਂ।
ਹੂੰ।
ਅੱਛਾ,
ਚਲੋ।
ਸਪਰੇਅ ਕਰਨ ਦਾ ਢੰਗ ਦੇਖ ਲੈ ਭੋਲੂ ਬਾਈ ਦਾ, ਹੈਂ
ਭਗਾ ਭਗਾ ਵੀ ਲੱਗ ਰਿਹਾ।
ਲੱਗਿਆ ਉਹ ਦੇਖ ਲੱਗਣਾ ਕਰਨਾ। ਉਹ ਦੇਖ ਇੱਧਰ ਐਮਐਲਏ ਸਾਹਿਬ ਪਪੂਲਰ ਛਾਂਗ ਰਹੇ ਆ। ਸਵੇਰ ਦੇ ਨੇ ਤਿੰਨ ਲਾਈਨਾਂ ਛਾਂਗੀਆਂ, ਦੇਖ ਲਾ ਤੁਸੀਂ। ਹਜੇ ਕਹਿੰਦੇ ਤੇ ਸਾਰੀਆਂ ਛਾਂਗ ਦੇਣੀਆਂ, ਮੈਂ ਚਾਰ ਲਾਈਨਾਂ ਛਾਂਗ ਹੋਈਆਂ ਟੋਟਲ। ਆਹੋ ਉਹੀ ਕਹਿੰਦਾ ਹੈਂ। ਫਿਰ ਤੈਨੂੰ ਉਹੀ ਕਿਹਾ ਵੀ ਬੂਟੇ ਭਾਰੀ ਹੋ ਗਏ, ਇਹ ਦੋ ਸਾਲ ਦੇ ਛਾਂਗਣੇ ਚਾਹੀਦੇ ਤਾਂ ਤਿੰਨ ਦੇ ਕਰਤੇ, ਤਾਂ ਕੰਮ ਲੇਟ ਹੋ ਗਿਆ। ਚੱਲ ਐਂ ਬਾਲਣ ਬਥੇਰਾ ਹੋ ਜਾਣਾ, ਬਾਲਣ ਦੀ ਕੋਈ ਘਾਟ ਨਹੀਂ ਹੈਗੀ, ਜਿੰਨਾ ਮਰਜ਼ੀ ਇਕੱਠਾ ਕਰ ਲਾ। ਬਾਜਰੇ ਨੂੰ ਦੇ ਲਾ ਪਾਣੀ ਲਾਇਆ ਕੱਲ, ਉਹ ਸਾਰਾ ਹੀ ਗਿਰ ਗਿਆ।
ਹਾਂਜੀ।
ਆਹਾ ਖੜਾ ਰਹਿ ਗਿਆ ਮੂਰੇ ਮੂਰੇ ਮਾੜਾ ਜਿਹਾ, ਗਾਂ ਦੇ ਕਿਹੜੇ ਸਾਫ ਗੱਲ ਪਿਆ ਲੰਬਾ ਹੈ ਲਾਹੌਰ ਕਿਆ।
ਬਾਕੀ ਪਿੱਛੇ ਸਾਰਾ ਗਿਰ ਗਿਆ। ਮੈਂ ਸਾਰਾ ਗਿਰ ਗਿਆ, ਵੱਢਣਾ ਔਖਾ ਹੋਣਾ ਹੁਣ।
ਉਦੋਂ ਦਾ ਵਧੀਆ ਖੜਾ ਤਾ ਜੇ ਸੁੱਕੇ ਜਦਾ, ਪਾਣੀ ਲਾਇਆ ਜਦੇ ਹੀ ਜਦੇ ਲੰਬਾ ਪੈ ਗਿਆ ਵਿਚਾਰਾ।
ਹਾਂਜੀ। ਪਾਣੀ ਦੇ ਬਾਅਦ ਗਿਰ ਗਿਆ।
ਦੇਖ ਲਾ ਹੁਣ ਪਾਣੀ ਲੈ ਕੱਲ ਲਾਇਆ ਤਾਂ
ਮਾੜਾ ਮੋਟਾ ਪੈਰ ਗੁੜਦਾ ਹਲੇ।
ਹੂੰ ਚਲੋ ਇੰਨਾ ਦਾ ਗੁੱਡ ਨਾ ਉਹ ਗੱਲ ਕਰਦਾ ਵੀ ਪਾਣੀ ਪੀਂਦਾ ਕਿੰਨੇ ਖੇਤ,
ਮੈਂ ਮਾੜਾ ਮੋਟਾ ਪੈਰ ਗੁੜਦਾ। ਹੂੰ। ਪੀ ਗਿਆ ਖੇਤ ਤਾਂ ਵੀ।
ਬੂਟਿਆਂ ਕਰਕੇ ਕੋਈ ਜ਼ਿਆਦਾ ਪੀਂਦੇ ਆ।
ਹਾਂਜੀ।
ਚੱਲ ਆਏ ਆ ਵੀ ਹੁਣ ਪੰਦਰਾਂ ਦਿਨ ਤਾਂ ਲੰਘੇ ਜਾਣੇ, ਪੰਦਰਾਂ ਦਿਨ ਆਪਾਂ ਬਾਜਰੇ ਦਾ ਗੰਨੇ ਕਾ ਕੱਢ ਦਨੇ, ਪੰਦਰਾਂ ਦਿਨ ਤੱਕ ਕਣਕ ਬੀਜਾਂਗੇ। ਹਜੇ ਕਿਹੜੇ ਇੰਨੀ ਛੇਤੀ ਸੁੱਕਣ ਲੱਗਿਆ ਇਹ, ਨਾਲੇ ਸਮਾਂ ਜਦ ਤੱਕ ਗਿੱਲ ਘਟ ਜੂਗੀ, ਨਾਰਮਲ ਗਿੱਲ ਰਹੂਗੀ ਐਨ ਵਧੀਆ।
ਹਾਂਜੀ। ਠੀਕ ਹੈ।
ਪੰਦਰਾਂ ਦਿਨ ਕੱਖਾਂ ਕਾ ਕੱਢਾਂਗੇ, ਅੱਜ ਹੋ ਗਈ ਬਾਈ, ਉਹੀ ਪੰਜ ਛੇ ਤਰੀਕ ਤੱਕ ਬਾਬੇ ਨਾਨਕ ਦੇ ਗੁਰਪੁਰਬ ਤੇ ਬਾਅਦ ਬੀਜਾਂਗੇ।
ਬਸ ਠੀਕ ਹੈ ਜੀ।
ਉਹ ਹੇਠਾਂ ਵਾਲੀ ਦੇਖਾਂਗੇ ਪੈਣਾ ਬੀਜ ਦਾਂਗੇ।
ਮੈਂ ਤਾਂ ਆਪ ਦੇਖਿਆ ਕਿ ਮੈਂ ਕਿਹਾ ਦੇਤਾ ਸੀ ਕਿਆ ਹਾਲ ਬਣਿਆ ਵਾ। ਚੱਲ ਤੇਰੀ ਉਹ ਡਿਊਟੀ ਆ, ਮੇਰੀ ਤਾਂ ਗੰਨੇ ਭਰ ਆ।
ਵੱਢਣਾ ਔਖਾ ਹੋਣਾ ਮੈਨੂੰ ਉਹੀ ਆ, ਹੋਰ ਤਾਂ ਕੁਝ ਨਹੀਂ। ਇਹੀ ਆ, ਕੱਖ ਵੱਢਣੀ ਮੇਰੀ ਡਿਊਟੀ, ਤੁਹਾਡੀ ਗੰਨਾ ਹੁੰਦੀ ਆ।
ਹੋ ਤੈਂ ਤਿੰਨ ਭਰੀਆਂ ਕੱਖਾਂ ਦੀਆਂ, ਮੈਂ ਪੰਜ ਛੇ ਭਰੀਆਂ ਗੰਨੇ ਦੀਆਂ। ਲੱਗਦਾ ਤਾਂ ਕੁਛ ਨਹੀਂ, ਚੱਲ ਕੋਈ ਨਹੀਂ। ਆ ਮੂਰੇ ਮੂਰੇ ਖੜਾ ਦੇਖ ਲੈ,
ਖੜੇ ਖੜੇ ਤਾਂ ਠੀਕ ਰਹਿੰਦਾ, ਖੜਾ ਖੜਾ ਤਾਂ ਪੰਜ ਮਿੰਟ ਲੱਗਦੇ।
ਆਈ ਮੂਰੇ ਮੂਰੇ ਖੜਾ, ਇੱਥੇ ਆ ਪਤਾ ਨਹੀਂ ਕਾਹਦੇ ਸਾਰੇ ਲੰਬਾ ਪੈ ਗਿਆ।
ਪਿੱਛੇ ਵਾਲਾ ਹੈ ਛੋਟਾ ਤਾਂ, ਮੂਰੇ ਹੈਗਾ ਲੰਬਾ ਤਾਂ, ਪਰ
ਹੂੰ ਕਿਹੜਾ?
ਮੂਰੇ
ਹਾਂ, ਜਿਹੜਾ ਮਤਲਬ ਲੰਬਾ ਤਾਂ ਉਹ ਖੜਾ ਏ, ਜਿਹੜਾ ਛੋਟਾ ਤਾਂ ਉਹ ਗਿਰ ਗਿਆ ਦੇਖ ਲੈ।
ਹਾਂਜੀ ਉਹ ਗਿਰ ਗਿਆ।
ਹੁਣ ਪਾਣੀ ਵਾਲੀ ਦੇਖ ਲੈ ਕਿੰਨੀ ਵਧੀਆ ਕਰਦਾ ਤਾ ਤਾਇਆ। ਮੈਂ ਦੱਸਤਾ, ਮੈਂ ਕਿਹਾ ਇੱਕ ਪੰਪ ਗੱਲ ਇਹਨੇ ਕੀਲਾ ਲਾ ਦੇਣਾ, ਉੱਪਰ ਵੀ ਰੱਖੀ ਬੈਠਾ ਸਮਾਨ
ਆਦਾ ਨਿਊਜ਼ ਲਾਏ, ਨਿਊਜ਼ ਲਾਏ
ਹੈ। ਮੈਂ ਦੇਖ ਲਿਆ ਕਲੋਰੋ ਲੱਗੀ ਮੈਨੂੰ, ਐ ਤੱਕ ਸਮੈਲ ਆ ਗਈ।
ਆ ਮੁੱਕੀ ਮਾਰਦਾ ਮੁੜ ਕੇ ਸਾਰਾ ਨੂੰ ਥੋੜਾ ਉਹਨੂੰ ਉਹਨੂੰ ਜਵੀ ਨੂੰ
ਨਾ ਠੀਕ ਆ, ਸਰੋਂ ਨੂੰ ਜੰਮਿਆ ਹੀ ਹੈ ਗੋਭੀ ਸਰੋਂ ਨੂੰ ਜਵੀ ਤਾਂ ਉਰਾਂ ਏ
ਬਾਗਾ ਜਵੀ ਨੂੰ ਮਾਰੀ ਉਹਦਾ ਮਾੜਾ ਮੋਟਾ ਬਚ ਜਾਂਦਾ ਘੁੰਮਣ ਨੂੰ
ਆ, ਗੋਭੀ ਸਰੋਂ ਵੀ ਮਾਰਦੇ
ਨਾ ਮਾਰਨੀ ਆ ਕਿਆ ਪਤਾ ਹੁਣ
ਕਾਤੇ ਲੈ ਮਾਰ ਕੇ ਸੁੰਡੀ ਸਾਂਡੀ ਤੇ ਕਹਿੰਦੀ ਮਾੜੀ ਮੋਟੀ ਉਹ ਵੀ ਤਾਂ ਤੂੰ ਉਹਨੂੰ ਨਸ਼ਾ ਕਰੇ ਦੇਣਾ ਤਾਂ ਲਾਗ ਤੇ। ਕਲਸੀ ਜੈਟ ਨੌ ਹਜ਼ਾਰ ਕਿੰਨੇ ਦਾ ਆਇਆ ਤਾਂ ਇਹ?
ਲਾਈਟ ਆਈ ਉਹ ਭਰ ਲੈਣਾ ਤਾਂ
ਮੈਂ ਕਾਹਨੂੰ ਭਰਨਾ, ਧਾਨੇ ਨਹੀਂ ਵੱਢ ਹੋਏ ਅੱਜ। ਕੱਲ੍ਹ ਨੂੰ ਕਹਿੰਦਾ ਉਹ, ਕੱਲ੍ਹ ਨੂੰ ਕਹਿੰਦਾ,
ਕਾਹਦੇ ਆਏ ਹਾਏ
ਕੱਲ੍ਹ ਨੂੰ ਕਹਿੰਦਾ
ਅੱਜ ਕਿਆ ਕਰਨਾ
ਅੱਜ ਉੱਧਰ ਚੱਲਦੀ ਕਹਿੰਦਾ ਮਸ਼ੀਨ, ਕੱਲ੍ਹ ਨੂੰ ਆਉਂਗਾ ਮੈਂ। ਕੱਲ੍ਹ ਨੂੰ ਆ ਜੀ। ਚੱਲ ਦੇਖ ਲਈ ਖੋਰੇ ਨਾ ਹੋਵੇ ਕੋਈ। ਐ ਜੀ ਟੂ ਫੋਰ ਡੀ ਵੀ ਆਉਂਦੀ ਆ।
ਉਹ ਆ ਦੇਖਿਆ ਹੋਇਆ ਇਹਨੂੰ ਪੰਪ ਤੋਂ
ਹਾਂ ਉਹ ਮੈਂ ਕਦੇ ਤਾਏ ਕਹੇ ਫੂਡ ਟੋਜ ਨਾ ਕਰਦੀ ਟੂ ਫੋਰ ਡੀ। ਬਾਪੂ ਰੇੜੀ 'ਤੇ ਬੈਠ ਗਿਆ ਆ ਕੇ ਹੁਣ।
ਹਾਂਜੀ,
ਮੈਂ ਬਾਪੂ ਰੇੜੀ 'ਤੇ ਬੈਠ ਗਿਆ ਆ ਕੇ। ਕਰਦੇ ਕਰਦੇ ਪੰਪ ਦੋ ਲਾ ਦੇ ਬਥੇਰੇ ਆ, ਦੋ ਪੰਪ ਬਥੇਰੇ ਆ ਉੱਥੇ ਖੇਤ ਨੂੰ ਉਹਨੂੰ।
ਕਾਨੂੰ ਲਾਇਆ ਦੋ ਤਿੰਨ ਪੰਪ ਆਦਾ ਮੈਂ ਗੰਨੇ ਮੈਂ ਮਾਰਨੀ ਵਾਲੇ ਗੱਲ
ਅੱਛਾ ਉਹ ਤੁਹਾਡੀ ਇਹਦਾ ਨਹੀਂ ਪਤਾ ਲੱਗਦਾ। ਮੈਂ ਤਾਂ ਦੇਖ ਲਿਆ ਤੂੰ ਜਿਹੜੇ ਹਿਸਾਬ ਕੇ ਪੰਪ ਚੱਲਦਾ, ਮੈਂ ਕਿਹਾ ਇੱਕ ਦੋ ਪੰਪਾਂ ਗਲੇ ਪੂਰੇ ਕਰ ਦੇਣੇ ਨੇ ਖੇਤ।
ਕਿਉਂ ਬਚੀ ਹੋਈ ਵੀ ਹੋਣੀ ਕਿ ਕਿਆ ਕਰਾਉਣਾ ਇਹਦੇ ਤਾਂ ਲਾਉਣੀ ਓ ਆ।
ਨਾ ਨਾ ਠੀਕ ਆ। ਅਜੇ ਸਾਡਾ ਤਾਂ ਲਸਣ ਅੱਧ ਵਿਚਾਲੇ ਹੀ ਰਹਿੰਦਾ ਏ।
ਹੋਰ ਕਿਆ ਬਹੁਤ ਤੇ ਲੜ ਝੂੜਦੇ ਆ, ਪਾਣੀ ਉਹਨੂੰ ਨਹੀਂ ਲਾਇਆ ਮੈਂ।
ਲਾਉਂਦਾ ਕਦੇ ਨਹੀਂ
ਮੈਨੂੰ ਆਇਆ ਵੀ ਇੱਕ ਫਿਰ ਸਾਲੀ ਗੜਾਈ ਕਰਨੀ ਔਖੀ ਹੋ ਜਾਣੀ, ਕੈੜਾ ਹੋ ਜਾਣਾ ਉਹਨੇ। ਹੁਣ ਇੱਕ ਨਹੀਂ ਜੇ ਮਾੜਾ ਜਿਹਾ ਤੁਰ ਪਿਆ ਜਿੱਦਾਂ ਬਰਸੀਨ ਨੂੰ ਲਾਉਣਾ ਹੈ ਗਹਿਲੇ ਭਰ ਦੇਣਾ ਭਰਦਾ ਤਾਂ ਮੈਂ ਹੁਣ ਲਾਈਟ ਆਈ ਹੋਈ ਆ।
ਲਾਈਟ ਤਾਂ ਰਹਿੰਦੀ ਉਹ ਹੁਣ।
ਹਾਂ
ਪਹਿਲਾਂ ਦੇਖ ਬਰਸੀਨ ਬੀਜਣਾ ਤਾਂ ਦੋ ਦਿਨ ਲਾਈਟ ਨੇ ਲਹੂ ਪੀ ਕੇ ਰੱਖਿਆ, ਹੁਣ ਉਦਣ ਦੀ ਭੱਜਦੀ ਉਹ ਨਹੀਂ।
ਹਾਂ ਨਹੀਂ ਫਿਰ ਸਵੇਰੇ ਲਾ ਦੂੰਗਾ ਕੱਲ ਨੂੰ।
ਦੇਖ ਲਈ ਜਿੱਕਣਾ ਲੋਟ ਆ। ਅਸੀਂ ਤਾਂ ਹਲੇ ਉਧਰ ਲੈ ਪੰਜ ਮਿੰਟ ਵੀ ਨਹੀਂ ਲੱਗਣੇ।
ਪੰਜ ਮਿੰਟ ਲੱਗਣੇ ਲੱਗਣੇ ਤਾਂ ਕੁਝ ਟਾਈਮ ਨਹੀਂ ਲੱਗਣਾ।
ਅਸੀਂ ਤਾਂ
ਤਿੰਨ ਕਿਆਰੇ।
ਆਹ ਕਾਲ ਕਰਨੀ ਪੈਣੀ ਆ ਹਨੀ।
ਅਸੀਂ ਤਾਂ ਉਧਰ ਬੀਜਾਂਗੇ ਹੁਣ।
ਹੂੰ
ਐਤਕੀ ਪਿਛਲੀ ਵਾਰੀ ਪਿਆਜ਼ ਲਾਏ ਤੇ ਗੰਨੇ 'ਚ, ਐਤਕੀ ਬਾਪੂ ਕਹਿੰਦਾ ਲਸਣ ਲਾਉਣਾ ਖੱਤੀ।
ਜੇ ਤਾਂ ਆਪ ਗੜਾਈ ਕਰੂੰਗੇ ਫਿਰ ਤਾਂ ਜਿੰਨਾ ਮਰਜ਼ੀ ਲਾ ਲਾ।
ਆਪ ਇੱਥੇ ਕੀ ਨੇ ਗੁੱਡਣਾ?
ਹਾਂ,
ਆਪ ਤਾਂ ਇੱਕ ਕਿਆਰਾ ਗੁੱਡ ਸਕਦੇ, ਦੋ ਕਿਆਰੇ ਬਸ। ਹੁਣ ਵਿੱਘਾ ਥੋੜ੍ਹਾ ਗੁੱਡਣਾ ਕਿਸੇ ਨੇ ਆਪ।
ਪਰ ਸਾਲਾ ਹੋਇਆ ਨਹੀਂ ਉਰੇ ਖੌਰੇ ਵੀ ਜਮਾ।
ਸ਼ੌਰੇ 'ਚ ਨਹੀਂ ਹੁੰਦਾ ਯਾਰ।
ਹਾਂ, ਤਾਂ ਹੀ ਮੈਂ ਇੱਧਰ ਲਾਇਆ ਫਿਰ।
ਇੱਥੇ ਦੇਖੀ ਐਤਕੀ ਐਨ ਪੂਰਾ ਹੋਣਾ ਤੇਰੇ ਐ ਤਗੜਾ ਲਸਣ।
ਦੇਸੀ ਲਸਣ ਲਿਆ ਰੋਪੜ ਤੇ ਜਾ ਕੇ।
ਹੁਣ ਉਹ ਉੱਥੇ ਮੇਰੇ ਦੇਖ ਲੈ, ਦੋ ਕਿਆਰੇ ਉੱਥੇ ਤੇ ਇੱਕ ਕਿਆਰਾ ਉਰੇ ਤਾਂ ਆ ਪੂਰਾ ਲਸਣ ਹੋਇਆ ਜਿੰਨਾ ਕਹਦੇ।
ਅਸੀਂ ਤਾਂ ਹੁਣ ਹੋਰ ਕਰਨਾ, ਮੈਂ ਕੇਰ ਦੇਣਾ ਬਸ ਐਂ ਇੱਕ ਦਿਨ ਮੈਂ ਇੱਕੋ ਬਈਏ ਹੀ ਰੱਖਣਾ ਬਹੁਤੇ, ਦਿਹਾੜੀ ਵਾਲੇ ਨਹੀਂ ਰੱਖਣੇ ਅਸੀਂ, ਖਰਚਾ ਨਹੀਂ ਕਰਨਾ।
ਮੈਂ ਵੀ ਤਾਂ ਕੇਰਿਆ ਹੀ ਤਾਂ ਆਹੀ ਆਹੀ ਟਾਈਮ ਦਾ। ਕਹਿੰਦਾ ਹੁਣ ਕਾਹਨੂੰ ਆਇਆ ਇਹ? ਕਹਿੰਦਾ ਕਹਿੰਦਾ
ਨਹੀਂ ਤੈਂ ਉਰੇ ਕੇ ਏਰੀਆ ਦਾ ਸ਼ੌਰੇ 'ਚ
ਹੂੰ
ਆਹੋ, ਇਹ ਕਹਿੰਦਾ ਹੁਣ ਕਿਆ ਬੀਜ ਹੋ ਜੂ, ਲੱਗ ਜੂਗਾ। ਮੈਂ ਅੱਧੇ ਘੰਟੇ ਵਿੱਚ ਸਾਢੇ ਚਾਰ ਵਜੇ ਮੈਂ ਕੱਢ ਕੇ ਲੈਂਦਾ, ਕੇਰ ਕੇ ਜਦੇ ਮਿੱਟੀ ਪਾ ਕੇ ਸਾਰਾ ਕੁਝ ਵੱਜ ਕੇ
ਹੂੰ ਹੂੰ
ਆਏ ਐ ਗੇਰਦੇ ਜੇ ਨਹੀਂ ਉਹਦੇ ਵਿੱਚ ਵੀ ਗੇਰੀ ਜਾ ਚਾਹੇ।
ਅੱਧੇ ਲੋੜੇ ਨਹੀਂ ਕੇਰ ਦੇ ਉੱਪਰ ਤੇ ਪਾਣੀ ਲਾ ਦੇ, ਪਾਣੀ ਲਾਉਣਾ ਪੈਂਦਾ, ਪਾਣੀ ਲਾਉਣਾ ਪੈਂਦਾ।
ਪਾਣੀ ਤਾਂ ਲਾਉਣਾ ਹੀ ਗੰਨੇ ਨੂੰ।
ਕਾਹ ਤੇ ਜਿਹੜੀ ਐ ਪੋਥੀ ਕੱਢ ਦੇਣੀ ਉਹ ਥੱਲੇ ਚੱਲ ਪੈਂਦੀ ਹੈ, ਜਿਹੜਾ ਐ ਉਹਨੇ ਪਿਆ ਰਹਿਣਾ।
ਹਾਂ ਨਹੀਂ ਪਾਣੀ ਤਾਂ ਲਾਉਣਾ ਹੀ ਲਾਉਣਾ।
ਚੱਲ ਜਾਣੀ ਉਹ ਤਜਰਬਾ ਕਰਕੇ ਦੇਖਣਾ, ਜਾਣੀ ਖਰਚਾ ਨਹੀਂ ਕਰਨਾ।
ਯਾਰ ਫਰੀ ਤਾਂ ਇੱਕ ਨਹੀਂ ਬੀਜੇ ਕਰਦਾ ਤਾ,
ਕਹਿੰਦਾ ਤਜਰਬਾ ਕਰਕੇ ਦੇਖਣਾ, ਖਰਚਾ ਨਹੀਂ ਕਰਨਾ।
ਹਾਂ, ਉਹ ਖਰਚਾ ਚੱਲ ਇੱਕ ਅੱਧਾ ਵੀ ਦਿਹਾੜੀ ਪਰ ਰੱਖ ਲਿਆ, ਕੋਈ ਇੰਨੇ ਤਾਂ ਕੁਛ ਨਹੀਂ ਦੋ।
ਖਰਚਾ ਤਾਂ ਹੋਣਾ ਹੀ ਹੋਣਾ।
ਫਰੀ ਤਾਂ ਇੱਕ ਨਹੀਂ ਬੀਜੇ ਕਰਦਾ ਤਾ। ਆਹ
ਹੂੰ ਹੂੰ
ਚੱਲ ਆਇਆ ਕਿਹੜਾ ਮੰਗ ਮੰਗਈਆ ਤੇ ਖਾਣੇ
ਜੇ ਸਪਰੇਅ ਹੋ ਗਈ ਕੋਈ ਬਾ ਫਿਰ ਠੀਕ ਹੈ, ਫਿਰ ਫਿਰ ਤਾਂ
ਨਾ ਲਸਣ ਪਿਛਲੇ ਸਾਲ ਵੀ ਬਹੁਤ ਵਧੀਆ ਹੈਗੀ, ਸਪਰੇਅ ਤਾਂ ਹੈਗੀ ਆ ਉਹ।
ਸਪਰੇਅ ਤਾਂ ਹੈਗੀ ਆ, ਸਪਰੇਅ ਕਰ ਪਾਣੀ ਵਿੱਚ ਸਿੱਟ ਹੁੰਦੀ ਆ ਉਹ।
ਸਪਰੇਅ ਕਰਨੀ ਕੱਖਾਂ
ਨਾ ਨਾ ਜਿਕਣਾ ਹੁਣ ਤਾਂ ਮਤਲਬ ਪਾਣੀ ਲਾ ਕੇ ਜਦ ਬੜਾ ਬੜਾ ਕੱਖ ਹੋ ਗਿਆ ਫਿਰ ਬਚ ਜਾਂਦੀ ਹੈ।
ਪਾਣੀ ਲਾਉਣਾ ਹੈ ਉਹ ਵੀ ਵੱਜ ਜਾਂਦੀ।
ਬਸ ਫਿਰ ਠੀਕ ਹੈ।
ਜਿੱਕਣਾ ਹੁਣ ਮੈਂ ਪਾਣੀ ਲਾਉਣਾ ਹੈ, ਪੰਜ ਚਾਰ ਕਿਲੋ ਡਾਇਆ ਸਿੱਟ ਦੇ ਵਿੱਚ ਪਾਣੀ ਦੇ, ਉਹਨੇ ਪੰਜ ਚਾਰ ਕਿਲੋ ਡਾਇਆ ਸਿੱਟ ਦੇ, ਉਹਨੇ ਉੱਪਰ ਤੇ ਉਹ ਕਰ ਲੈਣਾ।
ਹੂੰ ਯਾਰ ਹੈ ਜਾਲਾ ਬਣਾ ਦੇਣਾ।
ਹਾਂ,
ਪਰ ਇੱਕ ਹੋਰ ਆ ਮੈਂ ਦੇਖਿਆ ਉਧਰ ਮੇਰੇ ਉਹਦੇ ਚ ਕੱਖ ਤਾਂ ਹੋ ਗਿਆ ਤਾਂ ਜਵੀ ਵਾਲਾ ਖੇਤ ਤਾਂ ਬਹੁਤ
ਹੂੰ
ਤੇ ਇਹ ਤਾਂ ਫਿਰ ਗਠੇ ਦੇ ਨਾ ਲਸਣ
ਗਠਿਆਂ ਵਿੱਚ, ਗਠਿਆਂ 'ਚ ਮੈਂ ਸਪਰੇਅ ਮਾਰਤੀ ਸੀ, ਮਾਰਤਾ ਤਾਂ ਪਿਆ ਨਾ ਸਾਰਾ ਕੱਖ, ਦੁਬਾਰਾ ਫੇਰ ਹੋਇਆ ਆ ਉਹ। ਉਧਰ ਕੱਖ ਘੱਟ ਹੋਊਗਾ, ਉਹ ਜਵੀ ਵਾਲੇ 'ਚ ਕੱਖ ਬਹੁਤ ਤਾਂ ਪੈਣਾ।
ਉਹ ਨਹੀਂ ਕੰਮ ਕਰਨਾ। ਚਲੋ ਇੰਨੇ ਇੰਨੇ ਕੁ ਤਾਂ ਕੁਛ ਨਹੀਂ ਵਿੱਘੇ ਵੱਧ ਗਏ ਤਜਰਬਾ
ਚੱਲ ਕੋਈ ਨਹੀਂ, ਬੀਜ ਕੇ ਦੇਖਣਾ, ਤਜਰਬਾ ਚੱਲਦਾ ਹੀ ਰਹਿੰਦਾ, ਇਹ ਤਾਂ ਵਾਧੇ ਘਾਟੇ।
ਇਹਨਾਂ ਦਾ ਬਾੜੇ ਵਿੱਚ ਲਾ ਲੈਂਦੇ ਉੱਥੇ।
ਨਹੀਂ ਗੰਨਾ ਖੜਾ ਬਾੜੇ ਚ।
ਬਾੜੇ 'ਚ ਗੰਨਾ ਖੜਾ, ਉਹ ਗੰਨਾ ਵੱਢ ਹੋਣਾ ਹੁਣ, ਵੱਢ ਕੇ ਉੱਥੇ ਬੀਜਾਂਗੇ ਫੇਰ ਦੇਖਦੇ ਆ।
ਹੁਣ ਹੋਰ ਆ ਨਾ, ਨਾ ਤਾਂ ਅਸੀਂ ਬੀਜ ਪਰ ਪੈਸੇ ਲਾਉਣੇ ਆ, ਬੀਜ ਵੀ ਸਾਡੇ ਕੋਲ ਹੈਗਾ ਬਾ, ਇੱਕ ਬੰਦਾ ਦਿਹਾੜੀ ਪਰ ਰੱਖਣਾ ਦੇਵਰਾਜ ਜਾਂ ਉਹ ਲਿਆ ਲੂੰਗੇ ਸ਼ੰਕਰ ਨੂੰ, ਬਸ ਇੱਕ ਦਿਨ ਮੈਂ ਲਾ ਦੇਣਾ ਬਾਬਾ ਕੀ ਫਿਰ।
ਬੀਜ ਕਰਦਾ
ਹੂੰ ਦੇਖੀ ਘਾਟਾ ਵੀ ਮੇਰਾ, ਵਾਧਾ ਵੀ ਮੇਰਾ, ਦਿਹਾੜੀ ਵਾਲੇ ਵੀ ਮੈਂ ਦੇ ਦੇਣੇ ਆ, ਜੇ ਬਚ ਕੇ ਫਿਰ ਮੇਰੀ ਠੀਕ ਆ ਬਈ।
ਦੇਖੀ ਜਾਊ। ਪਿਛਲੀ ਵਾਰੀ ਮੇਰਾ ਤਾਂ ਹੈ, ਪਿਛਲੀ ਵਾਰੀ ਵੀ ਮੇਰਾ ਤਾਂ ਘਾਟਾ ਵਾਧਾ ਹੈ।
ਹਾਂ
ਆਇਆ ਸਰਫਾਲੀ ਨਾਲ ਨਿਕਲ ਜਾਣੀਆਂ ਲਾਈਨਾਂ ਦਾ, ਤਿੰਨ ਤਿੰਨ ਲਾਈਨਾਂ ਕੱਢ ਕੇ
ਨਾ ਨਾ ਉਹਦੇ ਗੱਲ ਉਹਦੇ ਗੱਲ
ਹਾਂ ਤਿੰਨ ਲੈਣਾ ਐਡਾ ਬੈੱਡ ਆ, ਤਿੰਨ ਲੈਣਾ ਬਹੁਤ ਆ ਜਾਂ ਚਾਰ
ਤਿੰਨ ਲਾਈਨਾਂ ਉਹ ਜਿਹੜੀ ਜਿਹੜੀ ਜਗਦੀਪ ਕੋਲ ਆ,
ਉਹਦੇ ਨਾਲ ਨਿਕਲੇ ਜਾਣੀ ਆ, ਉਹਦੇ ਨਾਲੇ ਗੜਾਈ ਹੋ ਜਾਣੀ।
ਚਾਰ ਚਾਰ ਲਾਈਨਾਂ ਬਹੁਤ ਆ।
ਜਗਦੀਪ ਕੋਲ ਆ।
ਨਹੀਂ
ਜੇ ਭਲਾ ਫੇਰ ਨਹੀਂ ਹੋਵੇ।
ਚਾਰ ਲਾਈਨਾਂ ਜਗਦੀਪ ਕੋਲ ਜਿਹੜੀ ਹੈ ਨੀ,
ਉਹਦੇ ਨਹੀਂ, ਜਿਹੜੀ ਭੋਲੂਆਂ ਕੋਲ ਤੀ ਆਪਾਂ ਕੋਲ, ਉਹ ਬਹੁਤ ਵਧੀਆ।
ਉਹ ਚਾਰ ਇੱਕੋ ਫਰੀ ਕੱਢ ਦੇਣੀ ਉਹਨੇ।
ਇੱਕ ਫੇਰੀ ਦੀ ਗੱਲ ਹੋਰ ਆ, ਉਹ
ਹਾਂ, ਉਹ ਦੂਈ ਆ।
ਤਿੰਨ ਨਿਕਲ ਜਾਂਦੀਆਂ, ਤਿੰਨ
ਡੂੰਗੀ ਬਹੁਤ ਕੱਢਦੀ ਆ ਲਾਈਨ
ਹੂੰ।
ਅੱਛਾ
ਜਾਂ ਚਾਰ ਜਾਂ ਪੰਜ ਕੱਢ ਦੇ।
ਜਿਹੜੀ ਆ, ਜਿਹੜੀ ਤੇਰੇ ਕੋਲ ਤੀ ਉਹ ਡੂੰਗੀ ਬਹੁਤ ਕੱਢ ਦਿੰਦੀ ਆ ਲਾਈਨ।
ਹੂੰ ਹੂੰ ਇਹ ਡੂੰਘੀ ਕੱਢ ਦਿੰਦੀ ਹੈ।
ਆ ਚੱਕਰ ਪਰ
ਮੈਂ ਗੋਭੀ ਨੂੰ ਤਾਂ ਹੀ ਬੀਜੀ ਆ, ਵਿੱਚ ਨੂੰ ਘੁਮਾ ਦੇ।
ਚੱਲ ਠੀਕ ਹੋ।
ਪਰ ਲੇਟ ਹੋ ਜਾਣਾ ਲਸਣ, ਲੇਟ ਹੁੰਦਾ ਜਾਂਦਾ।
ਹੂੰ ਨਹੀਂ
ਲੈ ਜਾ ਕਿਤੇ, ਕਿਸੇ ਲਾਇਆ ਤਾਂ ਹੈ ਨਹੀਂ।
ਲਾਤਾ ਸਭ ਨੇ
ਬਸ ਆਹ ਅਕਤੂਬਰ ਅਕਤੂਬਰ ਲੱਗਣਾ ਚਾਹੀਦਾ
ਦੱਸ ਕਿਹਨੇ ਲਾਇਆ?
ਉਧਰ ਏਰੀਆ ਸਭ ਨੇ ਲਾਤਾ, ਸਾਰੇ ਪਾਸੇ ਹੀ ਲੱਗ ਗਏ। ਪਤਾ ਗੱਲ ਕੀ ਯਾਰ, ਪਿਛਲੀ ਵਾਰੀ ਮੈਂ ਲਾਤਾ ਤਾਂ ਇਹ ਦਿਨਾਂ ਚ ਬਾਰਾਂ ਤਰੀਕ ਨੂੰ ਮੈਂ ਉਹ ਕਰਿਆ ਤਾ ਬਰਸੀਨ ਬੀਜਿਆ ਤਾਂ ਤੇਰਾਂ ਚੌਦਾਂ ਤਰੀਕ ਨੂੰ ਲਾਤਾ ਤਾ।
ਹੈ ਵੀ ਅਕਤੂਬਰ ਵਿੱਚ ਲੱਗਣਾ, ਉਹ ਫਿਰ ਅਕਤੂਬਰ ਅਕਤੂਬਰ ਲੱਗ ਜਵੇ।
ਹੂੰ ਅਕਤੂਬਰ ਅਕਤੂਬਰ ਤੋਂ ਚੱਲ ਕਰਦੇ ਕੋਸ਼ਿਸ਼,
ਹਾਂ, ਅਕਤੂਬਰ ਇੱਕ ਦੋ।
ਕੋਸ਼ਿਸ਼ ਚੱਲ ਰਹੀ ਆ। ਕੱਲ ਨੂੰ ਧਾਨ ਵੱਢ ਹੋ ਗਏ, ਪਰਸੋਂ ਨੂੰ ਪਰਾਲੀ ਚੱਕ ਲਈ ਗਏ, ਚੌਥੇ ਨੂੰ ਕਰਤਾ ਤਿਆਰ।
ਤੇਰੇ ਤੇਰੀ ਉਹ ਐਂ ਤਾਂ ਉਹ ਉਹ ਕਹਿੰਦੇ ਵੀ ਜਿਹੜੇ ਇਹਦੇ ਬਾਅਦ ਅਗਲਾ ਮਹੀਨਾ ਉਹ ਉਹਦੇ ਹਫਤਾ ਹੈਗਾ ਇਹ ਤਾਂ ਉਹਦਾ।
ਚੱਕਰ ਪਰਾਲੀ ਦਾ ਨਾ ਲੱਗੀ ਜਾਣਾ ਤਾਂ ਪੰਦਰਾਂ ਦਿਨ ਹੋਰ।
ਜਿਹੜੀ ਆਹ ਮੌਸਮ ਵਧੀਆ ਜਿਹੜੀ ਹੁਣ।
ਹਾਂ, ਇਹ ਮੌਸਮ ਜ਼ਿਆਦਾ ਵਧੀਆ।
ਐ ਜਿਹੜਾ ਹੁਣ ਮੈਂ ਲਾਇਆ, ਜੇ ਪਾਣੀ ਲਾ ਦੇਵਾਂ ਇਹਨੂੰ, ਇਹ ਗੋਲੀ ਵਾਂਗੂ ਬਾਹਰ ਆਉਣਾ।
ਹਾਂ, ਇਹ ਤਾਂ ਜਦੀ ਆ ਜਾਂਦਾ, ਹਰ ਇੱਕ ਲੱਖ ਤੋਂ ਹੁੰਦਾ ਇਹ।
ਹਾਂ, ਇਹ ਤਾਂ ਬਹੁਤ ਛੇਤੀ ਜੰਮਦਾ। ਆਪਾਂ ਯਾਰ ਅਸਲ 'ਚ ਗੱਲ ਪਤਾ ਕੀ ਹੈ, ਚੀਜ਼ ਨੂੰ ਹੁਣ ਪਾਣੀ ਆ, ਜੇ ਅੱਟ ਪਾਉਂਦੇ ਤਾਂ ਵੀ ਫਾਇਦਾ ਦਾ ਨਹੀਂ।
ਹੂੰ, ਅੱਠ ਦਾ ਬਹੁਤ।
ਅੱਟ ਗੱਲ ਬਹੁਤ ਛੇਤੀ ਆਉਂਦਾ ਏ, ਪਰ ਅੱਟ ਦਾ ਪੰਗਾ ਚੂਹਿਆਂ ਨੇ ਵਿੱਚ ਖੱਡਾਂ ਕੱਢ ਦਿੰਦੇ ਆ।
ਉੱਥੇ ਚੂਹੇ ਚੂਹਾ ਫਿਰਦਾ ਤਾ ਜਦ ਮੈਂ ਆਟਾ ਜਾਂ ਪਰਾਲੀ ਜੀ ਪਾਤੀ, ਸਾਰੇ ਚੂਹਿਆਂ ਨੇ ਖਰਾਬ ਕਰਤਾ ਮੇਰਾ।
ਹੂੰ
ਅੱਟ ਨੂੰ ਬਹੁਤ ਖਰਾਬ ਕਰਦੇ ਆ ਚੂਹਾ ਹੈ ਉਹ ਬਹੁਤ।
ਵਿੱਚ ਵੜ ਜਾਣਾ ਤਾਂ ਚੂਹਾ ਹੈ ਉਹ ਬਹੁਤ।
ਔਰ ਜਿੱਦਣ ਪਾਣੀ ਲਾਇਆ ਵਾ ਉਹਨੂੰ ਗੰਨੇ ਨੂੰ, ਐਡੇ ਐਡੇ ਚੂਹੇ
ਹੂੰ ਫੇਰ
ਹੂੰ
ਆਏ ਭੱਜੇ ਫਿਰਨ ਉਹ ਪਰਲੇ ਪਾਸੇ ਨੂੰ ਪਾਣੀ ਤੇ।
ਹੁਣ ਇੱਕ ਨਾ ਸਾਰ ਤਾਂ ਹੈਗਾ ਲੜਾਈ ਉਹ ਇੱਕ
ਹੂੰ
ਹਾਂ,
ਅਸੀਂ ਆਪੇ ਕਰ ਦੇਗਾ ਨਹੀਂ ਮੈਂ ਮੂੰਹ ਨੇ ਕਿਆ ਲੱਗਦਾ ਡੇਢ ਡੇਢ ਕਿਆਰਾ ਹੋਣਾ ਸਾਨੂੰ।
ਆਹੋ, ਕੋਈ ਹਿੰਮਤੀ ਆਏ ਤਾਂ
ਹੈਗਾ ਹੈਗਾ।
ਗਾਇ ਦਾ ਗੜਾਈ ਨੂੰ ਨਹੀਂ ਮੈਂ ਟਾਈਮ ਲਾਉਂਦਾ।
ਨਾ ਗੜਾਈ ਨੂੰ ਨਾ ਸਪਰੇਅ ਨੂੰ। ਆ ਦੇਖ ਲੈ, ਦੋ ਪੰਪਾਂ ਕੇ ਸਾਰੇ ਕਿੱਲੇ ਨੂੰ ਸਪਰੇਅ ਕਰਿਆ ਏ। ਮੰਨਦਾ ਕਿ ਨਹੀਂ ਭੋਲੂ ਸੇਠ ਨੂੰ?
ਉਹਦਾ ਮੱਛਰ ਮੱਛਰ ਜਿਹਾ ਬਹੁਤ ਕਰਦਾ,
ਕਾਹਦੀ ਕਰੀਏ ਸਬਰੇ?
ਮੱਛਰ ਦੀ
ਮੱਛਰ ਦੀ ਮੱਛਰ ਦਾ ਸਾਲਾ ਤੰਗ ਕਰਦਾ ਹੁਣ।
ਮੱਖੀ ਮੱਛਰ
ਇੰਨੀ ਕਿ ਸਪਰੇਅ ਨੇ ਕਿਆ ਕਰਨਾ ਅਸਰ, ਕਹਿੰਦਾ ਇੰਨੀ ਕਿ ਬੰਦਾ ਪੀ ਲਵੇ ਤਾਂ ਨਹੀਂ ਮਰਦਾ, ਤੇ ਜਿੰਨੀ ਕੁੱਤੇ ਕਰਕੇ ਆਇਆ ਖੇਤ ਚ ਐਂ ਕਰਕੇ।
ਯਾ ਮਾੜਾ ਮਾੜਾ ਜਿਹਾ ਸਾਰੇ ਦਾ ਸਾਈਡਾਂ ਪਤੇ ਮਾਰਨੀ ਮੈਂ ਤਾਂ
ਹੁਣ ਗੰਨੇ ਵੀ ਦੱਸ ਕਰਕੇ ਕਿਆ ਫਾਇਦਾ ਗੰਨੇ ਨੂੰ? ਉਹ ਨਹੀਂ ਵੱਢਦਾ
ਬਚੀ ਹੋਈ ਆ। ਹੁਣ ਇਹਨੂੰ ਕਿਆ ਕਰੂੰਗਾ?
ਮਾਰਦੇ ਮਾਰਦੇ ਮਾਰਦੇ
ਚੱਲ।
ਇੱਕ ਪੰਪ ਮਾਰ ਦੇ ਨਾਲੇ ਸਾਲੇ ਘੁੰਮ ਜਾਣਾ ਲਸਣ ਪਰ ਮਾਰੂੰਗਾ।
ਐਸੇ ਪਰ ਮਾਰਦੇ। ਆਹੋ,
ਹੁਣ ਜਿਹੜਾ ਆ ਪਈ ਆ ਖਾਲੀ, ਇਹ ਘੋਲ ਕੇ ਮਾਰ ਦੇਣੀ।
ਠੀਕ ਹੈ।
ਹੁਣ ਮੈਂ ਇਹ ਦਵਾਈ ਥੋੜ੍ਹਾ ਜਿਹੀ
ਹਾਂ ਹਾਂ
ਤਾਈ ਦੀ ਨਹੀਂ ਬਾਈ ਰੀਸ ਹੋਣੀ ਹੈਗੀ।
ਹੂੰ
ਮੁਸ਼ਕ ਕਰਨਾ ਮੈਂ ਇਹਦੇ ਪਰ ਵੀ ਮੁਸ਼ਕ ਜਿਹਾ ਕਰ ਦੇਣਾ।
ਆ ਸਾਗ ਦੇਖ ਲੈ ਕਿੰਨਾ ਸੰਘਣਾ ਬੀਜਿਆ ਵਾ, ਦੇਖ ਲੈ।
ਚੱਲ ਠੀਕ ਹੈ।
ਇਹ ਫਾਲਤੂ ਦਾ
ਜੇ ਦੂਰ ਹੁੰਦਾ ਹੁਣ ਨੂੰ ਹੋਇਆ ਵਾ ਹੁੰਦਾ।
ਅੱਛਾ, ਇੱਕ ਦੇਖ ਲਈ ਤੁਹਾਡੇ ਨਾਲ ਸਾਰਿਆਂ ਨੂੰ ਪਹਿਲਾਂ ਕੁਲਦੀਪ ਦਾ ਸਾਗ ਹੋ ਗਿਆ ਉੱਥੇ, ਉਹ ਪਾਲੇ ਵਾਲੇ ਖੱਤੀ 'ਚ,
ਕਿੱਥੇ ਬੀਜੇ ਵੇ ਨੇ?
ਮੇਰਾ ਵੀ ਹੋਇਆ ਹੈ, ਮੇਰਾ ਜਾ ਕੇ ਦੇਖ ਲੈ ਉੱਧਰ
ਖੱਤੀ 'ਚ ਤੂੰ ਉਧਰ
ਕਿੱਥੇ?
ਆ ਜਵੀ ਵਿੱਚ ਐਡਾ ਐਡਾ ਹੋਇਆ ਹੋਇਆ।
ਇਹਦੇ ਜੇਬੀ ਚ ਹੋਇਆ ਆ।
ਹਾਂ, ਤੇ ਇਹਦੇ ਖੱਤੀ ਦੇਖੀ ਹੋਈ ਤਾਂ ਜਾ ਕੇ ਉਦੋਂ ਡਾਈ ਦਾ ਆ ਗਿਆ ਤਾਂ ਛਿੱਟਾ ਪੂਰਾ
ਨਹੀਂ, ਐਡਾ ਐਡਾ ਐਡਾ।
ਨਹੀਂ, ਮੈਂ ਤਾਂ ਲਾਇਆ ਤਾਂ
ਆ ਗਿਆ ਨਾ ਸੈੱਟ।
ਤਿੰਨ ਵਾਰੀ ਤਾਂ ਮੈਂ ਘਰ ਤੇ ਰਹਿਣ ਲਿਆ ਸਾਗ ਬਣਾ ਲਿਆ, ਅੱਜ ਫੇਰ ਬਣਾਉਣ ਲੱਗੇ ਆ।
ਲਓ ਤੇ ਖਿਆਲ ਰੱਖੀ ਹੁਣ। ਓ ਓ
ਉਹਨੂੰ ਕੌਲੀ ਫੜ ਲਓ ਆਪਣੀ।
ਠੀਕ ਹੈ ਜੀ, ਠੀਕ ਹੈ।
ਹਾਂ ਹਾਂ, ਉੱਪਰ ਨੂੰ
ਕੌਲੀ ਫੜ ਲਓ ਕੰਧ ਨੂੰ।
ਤੇ ਆਪਣਾ ਹੁਣ ਇੱਥੇ ਮੇਰਾ ਵਧੀਆ ਹੋਇਆ ਹੋਇਆ।
ਆਹੋ, ਕੰਧ ਪਰ ਨੂੰ ਮੱਕੀ ਦੀ ਹੈਗੀ ਉਹ ਆਪਣੇ ਕੋਲ ਰੋਟੀਆਂ ਬਸ।
ਮੁੱਕੀ ਵੀ ਦੇਖਦੇ ਲੈ ਕੇ ਆਉਂਦੇ ਕਰਾਲੀ ਤੇ ਇੱਕ ਅੱਧੇ ਦਿਨ ਚ
ਹਾਂ, ਲਿਆਓ ਲਿਆਓ,
ਲਿਆਉਣੀ ਆ, ਮੈਂ ਕੱਲ ਨੂੰ ਜਾਣਾ ਹੈ ਚਲ ਉੱਧਰ।
ਧਾਨੇ ਲੈ ਜੀਏ ਕਰਾਲੀ,
ਆਹੋ, ਨਾਲੇ ਵਧੀਆ ਰੇਟ ਲੱਗੂਗਾ
ਰੇਟ ਤਾਂ ਚੱਲ ਆਹੀ ਲੱਗਣਾ।
ਇੱਕੋ ਰੇਟ ਆ,
ਉੱਥੀ ਤੇ ਮੱਕੀ ਲੱਦ ਲਿਆਉਂਦੇ ਵੇਚ ਕੇ।
ਇੱਕੋ ਰੇਟ ਆ।
ਤਾਂ ਤੇ ਜਿੱਥੇ ਮਰਜ਼ੀ ਲੈ ਜਾ।
ਕਰਾਲੀ ਹੋਰ ਆ, ਕਰਾਲੀ ਮੰਡੀ ਚ ਗਾਹਾਂ ਮੱਕੀ ਗਾਹਾਂ ਉਰਾ ਮੰਡੀ ਆ,
ਹੁਣ ਤਾਂ ਤੂੰ ਚਾਹੇ
ਤੁਹਾਨੂੰ ਪਤਾ ਉੱਥੇ ਵੀ ਧਾਨ ਐ ਤਾਂ ਉਤਰੀ ਜਾਂਦੇ ਆ।
ਤੇ ਉਤਰੀ ਜਾਂਦੇ ਨੇ ਤੂੰ
ਆਹ ਫੋਨ ਨਾ ਗਏ ਨੀ ਵਿੱਚ ਪੂਰੇ ਸਾਤੇ ਨਹੀਂ ਨਿਕਲਣਾ ਹੈਗਾ।
ਗਿਰਦਾ ਹੈਗਾ ਬਾਪੂ ਦਾ। ਬਾਪੂ ਨੇ ਤਾਰੀ ਆਉਂਦੀ ਨਾ ਗੈਲੇ ਛਾਲ ਮਾਰਨੀ,
ਜਾਲ ਜੂਲ ਤਾਂ ਪਹਿਲਾਂ ਤਾਂ ਜਾਲ ਕੱਟਣਾ ਪੈਣਾ ਹੈਗਾ।
ਵਿੱਚ ਹੀ ਤਾਂ ਨਿਕਲੇ ਜਾਉਂਗੇ।
ਵੜ ਦੇਣਾ ਇਹਨੇ ਸ਼ਨੀ ਦੋਲ ਵਾਂਗੂ ਜਾਲ ਵੀ ਮੇਰਾ ਫੋਨ ਗਿਆ ਵਿੱਚ।
ਉੱਪਰ ਇਹਦਾ ਜਾਲ ਫਸਿਆ ਪਿਆ
ਬਾਬਾ ਜੀ ਦੇਖ ਲੈ ਖੂਹ ਚ ਪੁੱਠੀ ਤਾਰੀ ਲਈ ਜਾਇਆ ਕਰਦਾ ਤਾਂ ਨਟ ਖੋਲਣ ਨੂੰ।
ਕੀ ਹੁੰਦਾ
ਸਾਰੇ ਹੀ ਲਾ ਲੈਂਦੇ, ਪਾਪਾ ਹੀ ਵੀ ਤਾਂ ਲਾ ਲੈਂਦਾ ਤਾ, ਪਾਪਾ ਹੀ ਲਾ ਲੈਂਦਾ ਤਾ।
ਆ ਤੈਨੂੰ ਆਉਂਦੀ ਐ, ਤੂੰ ਦੱਸ। ਆ ਵੀ ਲੱਗਿਆ ਲਾਉਣ ਭੋਲੂ ਬਾਈ, ਜਦੇ ਗੋਲ ਗੋਲ ਕਰਕੇ ਬਾਹਰ ਨਿਕਲਿਆ ਆ।
ਸਾਨੂੰ ਜਾਂ ਆਉਂਦੀ ਨਹੀਂ ਹੈਗੀ। ਲੈ ਇਹਦਾ ਅੱਗੇ ਡੰਗਰ ਚਾਰੇ ਕਰਦੇ ਤੇ ਬਾਹਰ ਜਾਏ ਕਰਦੇ ਘੁੰਮਣ ਨਦੀਆਂ ਨੁਦੀਆਂ ਵਿੱਚ ਵੜ ਜਾਂਦੇ ਤੇ ਅਗਲਾ।
ਨਾ ਅਸੀਂ ਤਾਂ ਨਾ ਸਾਨੂੰ ਤਾਂ ਹੋਰ ਆ ਨਾ, ਸਾਨੂੰ ਚਾਹੇ ਪੁੱਠੇ ਸਿੱਟਦੇ ਚਾਹੇ ਸਿੱਧੇ ਸਿੱਟਦੇ, ਸਾਡਾ ਤਾਂ ਫਰਕ ਹੀ ਨਹੀਂ ਤਾਂ। ਪੁੱਠੀ ਵੀ ਸਿੱਧੀ ਵੀ ਜਿੱਦਾਂ ਮਰਜ਼ੀ ਆ ਗਏ। ਪਹਿਲਾਂ ਤਾਰੂ ਸਾਰੇ ਹੀ ਤੇ
ਪਹਿਲਾਂ ਸਭ ਤੈਰਦੇ ਤੇ
ਆ ਨਦੀ ਵਿੱਚ ਦੀ ਤਾਂ ਗਲਗਲ ਵਿੱਚ ਨੂੰ ਲੰਘ ਜਾਂਦਾ ਸੀ, ਜਿੰਨੀ ਮਰਜ਼ੀ ਨਦੀ ਹੋਵੇ।
ਨਦੀ ਲੰਘਦਾ ਜਾਂਦਾ ਜੇ ਭਲਾ ਕੋਈ ਝੂੜ ਝਾੜ ਦਾ ਕੂੜਾ ਆ ਜਾਵੇ, ਬੱਲ ਨਾਲੇ ਲਪੇਟ ਦਿੰਦਾ ਵੇ।
ਪਿਆ ਝੂੰਡ ਆਜ ਪਿਆ ਜਵੇ, ਛਾਲ ਛਾਲ ਮਾਰ ਕੇ ਉੱਪਰ ਨੂੰ ਜਦ ਜਾਏ।
ਜਿਹੜੇ ਤੈਰਦੇ ਆ ਹੁਣ ਜਮੀਰ ਬਾਬਾ ਕਿਤੇ ਥੋੜਾ ਤੈਰਦਾ ਤਾਂ ਉਹ।
ਹਾਂ, ਜੇ ਜੇ ਝੂੰਡ ਆ ਕੇ ਉਧਰ ਨੂੰ
ਹਾਂ,
ਹੁਣ ਆ ਗੁਰਦਿਆਲ ਸਿੰਘ ਨੂੰ ਪੁੱਛ ਲਈ ਬਾਬੇ ਉਹਨੂੰ,
ਤਰਨ ਲੱਗ ਜਾਣਾ।
ਉਹਦਾ ਗਿਆ ਇੱਥੇ ਮੈਂ ਖੂਹ ਵੀ ਦੇਖਿਆ ਆ ਕੇ।
ਉਹ ਇਹ ਵੀ ਤਾਂ ਖੂਹ ਵਿੱਚ ਇੱਥੇ ਤੇਰੇ ਸਾਹਮਣੇ ਜਦੇ ਨਾਲ ਖੋਲ ਦਿੰਦਾ ਵੜ ਕੇ ਵਿੱਚ ਗੁਚਕੀ ਲਾ ਕੇ।
ਹੂੰ
ਤੈਨੂੰ ਉਹੀ ਗੱਲ ਦੱਸਦਾ ਵੀ ਪੁਰਾਣੇ ਤਾਰੂ ਆ ਜਿਨ੍ਹਾਂ ਨੂੰ ਆਉਂਦੀ, ਆਪਾਂ ਨੂੰ ਨਹੀਂ ਆਉਂਦੀ। ਇੱਥੇ ਡਰੇ ਰਹਿੰਦਾ ਵੀ ਜੇ ਪਾਣੀ 'ਚ ਗਿਰ ਗਏ ਇਹ ਦਰਿਆ 'ਚ ਪੁੱਠਾ ਤੈਰੀ ਜਾਂਦੇ ਆ।
ਤੁਹਾਨੂੰ ਤੁਹਾਨੂੰ ਕਿ ਹੱਥ ਤੈਨੂੰ ਪਤਾ ਹੀ ਨਹੀਂ ਹੱਥ ਮਾਰਨੇ ਦਾ।
ਹੁਣ ਜੇ ਹੱਥ ਮਾਰਨੇ ਤੇ ਨਹੀਂ ਪਤਾ ਕਿੱਧਰ ਨੂੰ ਵੱਜਣਾ, ਜਾਂ ਕਦੇ ਗਈ ਨਹੀਂ।
ਬਾਬਾ ਜੀ ਦੇ ਟ੍ਰੇਨਿੰਗ ਲਿਆ ਕਰੋ।
ਬਾਬਾ ਜੀ ਟ੍ਰੇਨਿੰਗ ਕਿੱਥੇ ਦਊਂਗਾ ਚਵੱਚੇ 'ਚ ਤੈਰਨੇ ਨੂੰ ਤਾਂ ਜਗ੍ਹਾ ਨਹੀਂ ਹੈਗੀ।
ਪਹਿਲੇ ਹੁਣ ਤਾਂ ਹੈ ਹੀ ਨਹੀਂ ਜਗ੍ਹਾ ਤਾਰਨੇ ਨੂੰ, ਅੱਗੇ ਤਾਂ ਹੋਏ ਕਰਦੀ ਸੀ
ਆਹ ਟ੍ਰੇਨਿੰਗ ਵੀ ਤਾਂ ਹੀ ਲਊਂਗਾ,
ਹਾਂ।
ਉਹ।
ਸਵੀਮਿੰਗ ਪੂਲ ਵੀ ਜਾਈ ਤਾਂ ਟੋਬੇ 'ਚ ਤਾਂ ਤੈਰ ਨਹੀਂ ਆਉਣਾ ਹੈਗਾ ਹੁਣ।
ਅੱਗੇ ਅੱਗੇ ਟੋਬੇ ਵਿੱਚ ਸਿੱਖੇ ਕਰਦੇ, ਹੇਠਾਂ ਡੰਡਾ ਲਾ ਲੈਣਾ, ਉਹ ਇੱਧਰ ਫੜ ਲੈਣਾ ਇੱਧਰ ਫੜ ਲੈਣਾ ਡੰਡਾ, ਗੱਭੇ ਉੱਪਰ ਤੇਰੀ ਚੱਲ ਫੇਰ ਦੋ ਜਣੇ ਨੇ ਬਸ ਫਿਰ ਹੇਠਾਂ ਡੰਡਾ ਰੱਖ ਲੈਣਾ।
ਹਾਂਜੀ। ਹਾਂਜੀ।
ਐਂ ਸਿਖਾਏ ਕਰਦੇ ਤੇ ਵੀ ਲੱਤਾਂ ਮਾਰੀ ਆ ਬਾਹਾਂ ਮਾਰੀ ਆ ਗਾਂ ਨੂੰ।
ਫੇਰ ਹੁਣ ਇੱਥੇ ਕਿੱਥੇ ਟੋਬੇ 'ਚ ਵੜ ਲੂੰਗਾ ਤੂੰ ਕਿਹੜੇ 'ਚ ਆਇਓ ਨਹੀਂ।
ਦੱਸ ਕਿਹੜਾ ਟੋਬਾ ਹੁਣ, ਟੋਬਾ ਹੀ ਖਤਮ ਹੋ ਗਏ।
ਚੱਲ ਠੀਕ ਆ, ਕਰਦੇ ਸਪਰੇਅ ਜਿਹੜਾ
ਹੂੰ
ਇਹਦਾ ਲੱਕ ਉਹ ਬੰਨ ਲਵੇ ਲੱਕੜੀ ਦੀ ਫੱਟੀ ਜੀ ਕੋਈ ਐ ਲੱਕ ਨੂੰ ਉੱਪਰ ਉਹ ਥੱਲੇ
ਪੰਪ ਹੈਗਾ ਉਹਦੇ ਨਾਲ ਤਾਂ ਫਿਰ ਟਿਊਬ ਭਰ ਕੇ ਲੈ ਲੈ ਇੱਕ ਹਵਾ,
ਫਿਰ ਤਾਂ ਉਹੀ ਫਿਰ ਤਾਂ ਉਹੀ ਗੱਲ,
ਥੱਲੇ ਥੱਲੇ ਤਾਂ ਨਹੀਂ ਜਾਣ ਦਊਗੀ,
ਟਿਊਬ ਕੇ ਲਾਏ ਤੈਰੀ ਆ।
ਫੇਰ ਤਾਂ ਟੂਬੇ
ਥੱਲੇ ਤਾਂ ਨਹੀਂ ਜਾਣ ਦਊਗੀ।
ਉਹੀ ਕਿਹਾ ਟਿਊਬ ਲੈ ਲਾ,
ਨਾ ਕਈ ਨੇ ਉਹ ਝਿੱਗ ਜੀ ਲਿਆਵੇ ਜਿਹੜੀ ਕਿਸ਼ਤੀਆਂ ਵਿੱਚ ਲਾਉਂਦੇ ਹੁੰਦੇ।
ਫੇਰ ਨਾ ਫਿਰ ਉਹ ਤਾਂ ਫਿਰ ਆਇਆ ਨਾ, ਉਹ ਤਾਂ ਤੇਰੀ ਊਂ ਹੋ ਗਈ ਨਾ,
ਨਹੀਂ
ਉਹ ਤਾਂ ਸਿਖਾਉਣ ਵਾਸਤੇ ਕਹਿੰਦੇ ਆ।
ਸਿਖਾਉਣ ਵਾਸਤੇ ਕਹਿੰਦੇ ਆ।
ਆਓ
ਹੂੰ
ਆਏ ਮਾਰਨੇ ਪੈਂਦੇ ਹੱਥਾਂ ਨਹੀਂ, ਆ ਆਏ ਖੁੱਲੇ ਆ ਹੱਥਾਂ, ਇਹ ਆਏ ਮਾਰਨੇ ਪੈਣਗੇ।
ਉਹ ਐ ਦਾ ਹੱਥ ਪੈਰ ਮਾਰੀ ਜਾ ਆਪੇ ਆ ਜਾਂਦੀ ਆ। ਹਾਂ ਹਾਂ,
ਆ ਇੱਥੇ ਤੇ ਆਏ ਇੱਧਰ ਆਹ ਪਾਣੀ ਹੈ ਜਿਹੜਾ ਆਏ।
ਜਾ
ਹੂੰ
ਇੱਕ ਲੋ ਭਾਈ, ਸਾਡੇ ਵਾਸ ਦਾ ਕੰਮ ਨਹੀਂ ਹੁਣ ਤਾਂ ਬੁੜੇ ਹੋ ਗਏ।
ਸਾਡੇ ਵਾਹ ਤਾਂ ਕਿੱਥੇ ਆ, ਪਤਾ ਨਹੀਂ ਅਸੀਂ ਊਂ ਹੈ ਉਹ ਭਾਰੀ ਆ, ਥੱਲੇ ਚਲੇ ਥੱਲੇ ਚਲੇ ਜਾਂਦੇ।
ਹੁਣ ਤਾਂ ਅਸੀਂ
ਬਾਬਾ ਜੀ ਨਾਲੋਂ ਭਾਰੀ ਤਾਂ ਨਹੀਂ।
ਕਈ ਵਾਰੀ ਮੈਂ ਪਾਈ ਆ,
ਬਾਪੂ ਨਾਲੋਂ ਤਾਂ ਨਹੀਂ ਭਾਰੀ ਹੈਗਾ।
ਹੁਣ ਹੁਣ ਤਾਂ ਸੱਤੇ ਵੀ ਨਹੀਂ ਚਿਰ ਹੁੰਦਾ।
ਆਹ ਭਾਰੀ ਤਾਂ ਹੈ ਨਹੀਂ। ਆਇਆ ਹੋਇਆ ਮੈਂ ਡੰਗਰ ਡੁੰਗਰ ਦੇਖਦਾ ਕੱਟੀਆਂ ਬੱਚੀਆਂ ਕਿੱਕਣਾ ਲੱਗ ਜਾਂਦੀਆਂ।
ਇਹ ਰੱਬ ਦੇ ਜੀ ਨੂੰ ਸ਼ੁਰੂ ਤੋਂ ਹੀ ਟ੍ਰੇਨਿੰਗ ਹੁੰਦੀ ਆ।
ਇਹਨਾਂ ਦਾ ਤਾਂ ਪਹਿਲਾਂ ਤੇ ਆਏ
ਹਾਂ ਹਾਂ, ਆਏ ਜਦੇ
ਹੁਣ ਇਹਨੂੰ ਕਿਹੜਾ ਤੁਰਨਾ ਸਿਖਾਉਂਦਾ ਕਿ ਚਾਰ ਘੰਟੇ ਬਾਅਦ ਕਟਰੂ ਤੁਰਨ ਲੱਗ ਜਾਂਦਾ।
ਇਹ ਨਹੀਂ ਡੁੱਬਦੇ, ਇਹ ਤਾਂ ਵਿੱਚ ਦੀ ਲੰਘ ਜਾਂਦੇ।
ਉਹ ਤਾਂ ਹੈ ਹੀ ਆ।
ਹੂੰ
ਜਾਂ ਕਰਿਆ ਹੁਣ ਹਨੇਰਾ ਹੁੰਦਾ,
ਮੇਰੇ ਨੂੰ ਕਿਹਾ ਪਤਾ ਉਹ ਕੱਖ ਵੱਢਣੇ ਰੋਗਰ।
ਹਜੇ ਕੱਖ ਵੱਢਣੇ ਆ।
ਹਾਂ,
ਉਹ ਕਰਿਆ ਜਾਂ ਫੇਰ ਤੈਨੂੰ ਕੋਈ ਸਾਹਮਣੇ ਵੀ ਦਿਖ ਜਾਣਾ ਕੋਈ ਰੌਲਾ ਪੈ ਜਾਣਾ।
ਸੱਪ ਦੇਖ ਜਾਣਾ, ਦੇਖ ਲੈ।
ਹਾਂ, ਹੇਠਾਂ ਦੇਖਦਾ ਜਾਈ ਜਾਈ।
ਲੈ ਸੱਪ ਨੂੰ ਕਿਹਾ
ਇਹ ਤਾਂ ਬਹੁਤ ਲੱਭਦੇ ਇਹਨੂੰ ਤਾਂ।
ਲੈ ਲੱਭਦੇ ਕਿ ਹੁਣ ਆ।